ਮਰ ਜਾਓਗੇ ਤੁਸੀਂ ਮੈਥੋਂ।
ਐਸੇ ਥਾਂ 'ਚ ਕੁੱਟਿਆ ਸੀ ਸਾਨੂੰ, ਅੱਜ ਲੋਟ ਆਇਆ। ਹੁਣ ਆਉਂਦਾ ਸਾਨੂੰ ਵੀ ਨਜ਼ਾਰਾ।
ਮਾੜਾ ਜਿਹਾ ਹੱਥ ਤਾਂ ਕੱਢੋ ਸਾਡੇ, ਹੁਣ ਦੱਸਾਂ ਕੀ ਆ।
ਓ ਹਟ ਜਾ ਕਰੋ, ਭਲੇ ਤਾਂ ਹਟ ਜਾ ਕਰੋ।
ਤੇ ਹੁਣ ਦੇਖ ਲੈ, ਬਾਪੂ ਤਿੰਨ ਬੇਬਿਆਂ ਲਿਆਇਆ, ਉਹਨੇ ਤਾਂ ਸ਼ਰਮ ਲਾਹ ਰੱਖੀ ਐ। ਤੂੰ ਐਂ ਦੱਸ, ਤਿੰਨ ਹਿੱਸੇ ਉਹ ਹੋ ਗਏ, ਚੌਥਾ ਤੇਰਾ, ਪੰਜਵਾਂ ਤੇਰੇ ਭਰਾ ਦਾ। ਕੱਲ ਨੂੰ ਛੇਵਾਂ ਤੇਰੀ ਭਾਬੀ ਦੇ ਜੇ ਜਵਾਕ ਹੋ ਗਿਆ ਤਾਂ ਉਹਦਾ ਪੈ ਜਾਊਗਾ। ਤੂੰ ਐਂ ਦੱਸ, ਵੰਡ ਕਦੋਂ ਕਰਾਏਂਗੀ?
ਦੇਖ ਲੈ, ਜਨਾਨੀ ਤਾਂ ਇੱਕ ਹੀ ਵਾਧੂ ਹੁੰਦੀ ਹੈ, ਚੱਜ ਦੀ ਹੋਵੇ ਜੇ। ਆ ਤਿੰਨ ਲਿਆ ਕੇ ਵੀ ਭੁੱਖੇ ਤੁਰੇ ਫਿਰਦੇ ਆਗੇ। ਕੀ ਕਰੀਏ ਹੁਣ, ਇਹਨਾਂ ਦਾ ਬੜਾ ਸਿਆਪਾ ਲਿਆ। ਹੁਣ ਉਹਨਾਂ ਦਾ ਕੁੱਟ ਲੈਂਦੇ ਸੀ, ਹੁਣ ਤੀਜੇ ਦਾ ਕੁੱਟਣ ਜੋਗਰੇ ਵੀ ਨਹੀਂ। ਲੋਕ ਗਾਲਾਂ ਦੇਣਗੇ ਵੀ ਕਹਿੰਦੇ ਨਾ ਤਿੰਨ ਲਿਆ ਕੇ ਵੀ ਨਹੀਂ ਤੁਹਾਡਾ। ਬੜਾ ਸਿਆਪਾ ਸੀ। ਚਾਰੋਂ ਮਨਾ ਚੁੱਪ ਕਰ ਜਾ, ਜਿਵੇਂ ਟਾਈਮ ਪਾਸ ਹੁੰਦਾ।
10 ਮਿੰਟ ਪੈ ਜਾ, ਤੂੰ ਸਿੱਧੀ ਕਰ ਲੈ। ਹਾਏ ਹਾਏ। ਹਾਏ ਹਾਏ, ਥੱਕ ਜਾਂਦੇ ਸਾਰਾ ਦਿਨ। ਇੱਕ ਉਹਦੇ ਨਾਲ ਮੱਥਾ ਲਾਉਣਾ ਪੈਂਦਾ। ਹਾਏ ਹਾਏ। ਹੁਣ ਕੌਣ ਆ ਗਿਆ ਦੁਪਹਿਰੇ ਦੁਪਹਿਰੇ? ਮਸਾਂ ਪਏ ਸੀ 10 ਮਿੰਟ, ਪੈਣ ਵੀ ਨਹੀਂ ਦਿੰਦਾ। ਕੌਣ ਹੈ? ਆਉਣੀ ਹੈ। ਹਾਏ ਹਾਏ। ਕੌਣ ਹੈ? ਨਹੀਂ, ਮੇਰੀ ਭੈਣ ਆ ਗਈ।
ਵਾਹ, ਬਾਹਰ ਰੱਖਿਆ ਸੀ ਸਿਖਰ ਦੁਪਹਿਰੇ, ਹੈਂ?
ਨਹੀਂ ਭੈਣੇ, ਪਈ ਸੀ 10 ਮਿੰਟ। ਆ ਜਾ।
ਦੱਸ, ਹੈ ਨਹੀਂ ਘਰੇ ਕੋਈ?
ਹੈ ਨਹੀਂ।
ਕਿੱਧਰ ਭੱਗ ਗਏ ਸਾਰੇ? ਅੱਗੇ ਕੋਈ ਜਿੰਦਾ ਨਹੀਂ ਪਰੇ।
ਬਾਹਰ।
ਅੱਜ ਦੇਖੋ ਤੇ ਸੁੰਨੇ ਚ ਕਿਵੇਂ ਬੈਠੀ ਐ।
ਨਹੀਂ ਪੁੱਛ ਨਾ। ਉਹਦਾ ਤਾਂ ਪਤਾ ਹੀ ਹੈ ਭੈਣੇ ਤੈਨੂੰ ਸਰਦਾਰ ਦਾ। ਉਹ ਤਾਂ ਸਾਰਾ ਦਿਨ ਤੁਰਿਆ ਹੀ ਫਿਰਦਾ ਰਹਿੰਦਾ ਹੈ। ਉਹ ਕਿੱਥੇ ਟਿਕਦਾ ਹੈ?
ਤੇ ਫਿਰ ਤੂੰ ਘਰੇ ਐਡੇ ਘਰ ਚ ਜੇ ਕੋਈ ਉਹੀ ਗੱਲ ਉਹ ਹੋ ਜੇ।
ਉਹ ਕੀ ਹੋ ਜਾ ਐਡੇ ਘਰ ਚ ਕੀ, ਉਹ ਸਾਡੇ ਸਰੀਕੇ 'ਚ ਨਾ ਕੁੜੀ ਮਰ ਗਈ।
ਅੱਛਾ।
ਉਹ ਤਾਂ ਮੈਂ ਉੱਥੇ ਤੋਰਤੀ। ਮੇਰਾ ਨਾ ਸਿਰ ਦੁਖੀ ਜਾਂਦਾ ਸੀ। ਮੈਂ ਆਖਿਆ ਚੱਲ ਮੈਂ 10 ਮਿੰਟ ਆਰਾਮ ਕਰ ਲਾਂ।
ਹਾਂ, ਫਿਰ ਭੈਣੇ ਉਹੀ ਗੱਲ ਆ, ਮੈਨੂੰ ਤਾਂ ਬਾਹਲਾ ਹੀ ਢਿੱਡ ਜਾ ਮੱਚਿਆ ਤੂੰ।
ਨਹੀਂ ਭੈਣੇ, ਜੇ ਤੂੰ ਮੇਰੀ ਭੈਣ ਸੀ ਤਾਂ ਹੀ ਤੇਰਾ ਢਿੱਡ ਮੱਚਿਆ। ਆਪਦਿਆਂ ਦੇ ਢਿੱਡ ਮੱਚਦਾ, ਹੋਰ ਇਹਨਾਂ ਦਾ ਬਗਾਨਿਆਂ ਦਾ ਢਿੱਡ ਮੱਚੂ? ਆਹ ਦੇਖ ਲੈ, ਅੰਦਰ ਬੈਠੀ ਹੈ ਮੌਜ ਨਾਲ।
ਤੇ ਫਿਰ ਤੂੰ ਸਾਡੇ ਕੋਲ ਗੱਲ ਨਾ ਕਰੀ, ਪਤਾ ਤਾਂ ਸਾਨੂੰ ਫਿਰ ਵੀ ਲੱਗ ਗਿਆ ਉਹਦਾ।
ਨਹੀਂ, ਗੱਲ ਮੈਂ ਕੀ ਕਰਦੀ?
ਹਾਂ।
ਅਕੇ ਚੋਰ ਦੀ ਮਾਂ ਕੋਠੀ 'ਚ ਮੂੰਹ।
ਹਾਂ, ਫਿਰ ਤੂੰ ਰੌਲਾ ਪਾਉਂਦੀ।
ਸਾਨੂੰ ਤਾਂ ਇਹਨੇ ਨੱਕ ਦਿਖਾਉਣ ਜੋਗੇ ਨਹੀਂ ਛੱਡੇ, ਚੌਰੇ ਨੇ।
ਫਿਰ ਮਾੜੀ ਗੱਲ ਹੈ ਭਾਈ, ਆ ਤਾਂ ਬਣਦਾ ਨਹੀਂ। ਹਾਂ, ਇੱਕ ਛੱਡ, ਦੋ ਛੱਡ, ਤਿੰਨ।
ਤਿੰਨ।
ਤੀਵੀਂ ਤਾਂ ਇੱਕ ਨਹੀਂ ਲੋਟ ਆਉਂਦੀ।
ਨਾਲੇ ਉਹ ਤਾਂ ਐਡੀ ਜੀਭ ਲੱਗੀ, ਭੁੱਛਰ ਭੁੱਛਰ ਪੈਂਦੀ ਹੈ ਸਾਨੂੰ।
ਅੱਛਾ, ਕਹੀ ਜੀ, ਮੈਂ ਤਾਂ ਮੈਂ ਦੇਖ ਕੇ ਆਉਂਗੀ।
ਤੈਨੂੰ ਦਿਖਾਉਂਗੀ, ਢਿੱਡੋ ਜੀ ਕੁਆਂਟਲ ਦੀ ਹੈ।
ਅੱਛਾ, ਨਹੀਂ ਬਾ, ਇਹੋ ਜੀ ਹੈ। ਕਿੱਥੋਂ ਖਰੀਦੀ ਇਹੋ ਜੀ ਤੁਸੀਂ?
ਨਹੀਂ ਭੈਣੇ, ਪਤਾ ਹੀ ਨਹੀਂ ਕਿੱਥੋਂ ਖਰੀਦ ਕੇ ਲਿਆਇਆ ਹੈ। ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ, ਸਾਨੂੰ ਤਾਂ ਉਦੋਂ ਪਤਾ ਲੱਗਿਆ ਜਦੋਂ ਬਾਹਰ ਚ ਲਿਆ ਕੇ ਖੜਾਤੀ।
ਵੀ ਦੋ ਦੋ ਤਿੰਨ ਤਿੰਨ ਕਿੱਥੇ ਲੋਟ ਆਉਂਦੀਆਂ ਹੁੰਦੀਆਂ ਐ, ਤੀਵੀਂ ਤਾਂ ਇੱਕ ਨਹੀਂ ਲੋਟ ਆਉਂਦੀ। ਤੇ ਫਿਰ ਤੁਸੀਂ ਉਹਨੂੰ ਕੁਛ ਨਾ ਕੁਛ ਮਾੜਾ ਮੋਟਾ ਉਹ ਕਰੋ, ਤੱਕਲੇ ਦੇ ਦਾਗ ਲਾ ਲਾ ਕੱਢਿਆ ਕਰੋ।
ਨਹੀਂ ਭੈਣੇ, ਤੱਕਲੇ ਦੀ ਦਾਗ ਦੀ ਸੁਣ ਲੈ।
ਹਾਂ।
ਤੜਕੇ ਅਸੀਂ ਬਣਾਈ ਜਾਈਏ ਰੋਟੀ।
ਅੱਛਾ।
ਦੋਨੇ ਜਣੀਆਂ। ਤੇ ਆ ਗਈ ਤੇ ਕਹਿੰਦੀ ਰੋਟੀਆਂ ਚੱਕੂੰ, ਜੇ ਅਸੀਂ ਚੱਕਣ ਨਾ ਦਿੱਤੀ, ਸਾਡੇ ਤਾਂ ਜੱਫਨ ਜੱਫੀ ਹੋ ਗਈ।
ਅੱਛਾ।
ਹਾਂ, ਪਰਾਤ 'ਚੋਂ ਆਟਾ ਢਲਾਤਾ ਮੇਰੇ ਤਾਂ।
ਫੜ ਕੇ ਸਿੱਟ ਲੈਂਦੀਆਂ।
ਤੇ ਫਿਰ ਰੋਟੀ ਅਸੀਂ ਵੀ ਨਹੀਂ ਦਿੱਤੀ ਉਹਨੂੰ।
ਅੱਛਾ, ਫਿਰ ਕਿੱਥੇ ਖਾਧੀ ਉਹਨੇ?
ਹਾਂ, ਕਿੱਥੇ ਖਾਣੀ ਸੀ? ਭੁੱਖੀ। ਅੱਛਾ। ਤੇ ਭੁੱਖਾ ਹੀ ਹੋ ਗਿਆ।
ਅੱਛਾ।
ਚੌੜਾ।
ਹਾਂ, ਫਿਰ ਕਿੱਥੇ ਖਾਊ ਉਹ ਸਾਰਾ ਦਿਨ ਰੋਟੀ ਬਿਨਾਂ।
ਚੱਲ ਮੈਂ ਜਾਣਾ। ਹਾਂ, ਕੀ ਪਤਾ ਕਿੱਥੇ ਖਾਊ, ਖਾਈ ਜਾਵੇ। ਹਾਂ।
ਨਹੀਂ ਵਾਹ ਉਹ ਜਿਹੜੇ ਵਿੱਢ ਲਾਉਂਦਾ ਹੈ ਕਿ ਉਹਨੂੰ ਸ਼ਰਮ ਹੀ ਨਹੀਂ ਜਮਾ।
ਨਹੀਂ ਭੈਣੇ, ਤੇਰੇ ਸਾਹਮਣੇ ਦੇਖ ਲੈ, ਅਸੀਂ ਦੋਨੇ ਕਦੇ ਉਹ ਰੋਟੀ ਫੜਾਉਂਦੀ, ਕਦੇ ਮੈਂ ਰੋਟੀ ਹੈਂ?
ਚਲ ਤੁਹਾਡਾ ਟਾਈਮ ਪਾਸ ਹੋ ਗਿਆ ਸੀ।
ਸਾਡਾ ਟਾਈਮ ਪਾਸ ਹੋ ਗਿਆ ਸੀ।
ਹਾਂ।
ਤੇ ਇਹਦਾ ਹੁਣ ਕੀ ਕਰੀਏ?
ਕੁੜੇ ਬਾਪ, ਇਹ ਤਾਂ ਫਿਰ ਤੁਸੀਂ ਭਾਈ ਇਹਨੂੰ ਤਾਂ ਕਿਸੇ ਲੋਟ ਤਪਾਓ, ਤਪੀ ਨਿਕਲੂਗੀ।
ਹਾਂ। ਚੱਲ ਤੂੰ ਭੈਣ।
ਮੈਂ ਆਖਿਆ ਭੈਣ ਮੇਰੀ ਦੱਸਦੀ ਨਹੀਂ, ਮੇਰੀ ਭੈਣ ਖਬਰ ਕਿੱਡੀ ਕੁ ਔਖੀ ਹੋਊਗੀ।
ਭੈਣੇ, ਮੈਂ ਤਾਂ ਬਾਹਲੀ ਔਖੀ ਆਂ।
ਕਿੱਥੋਂ ਦੀ ਹੈ ਕੁੜੇ?
ਨਹੀਂ ਪਤਾ ਨਹੀਂ ਭੈਣੇ ਕਿੱਥੋਂ ਦੀ ਆ, ਕਿੱਥੋਂ ਦੀ ਹੈ।
ਤੇ ਜਿੱਦੇ ਫਿਰ ਲੈਣ ਲੂਣ ਗਿਆ ਸੀ ਉਹਦੇ ਕਿਵੇਂ ਕੁਛ ਲਿਆਇਆ, ਕਿਵੇਂ ਕੀ ਸੀ?
ਲੈਣ ਕੀ ਗਿਆ, ਸਾਡੇ ਨਾਲ ਲੜ ਪਿਆ।
ਹਾਂ। ਅੱਛਾ।
ਇੱਕ ਉਹ ਵੀ ਹੈ ਨਹੀਂ ਚੱਜ ਦੀ।
ਅੱਛਾ, ਦੂਜੀ।
ਤੈਨੂੰ ਪਤਾ ਹੈ। ਆਹੋ ਦੂਜੀ। ਉਹ ਆਪ
ਹਾਂ, ਪਰ ਉਹ ਚ ਬਾਇਰਤਾਂ ਦੀਆਂ ਉਹ ਤਾਂ ਨਰਮ ਲੱਗਦੀ ਆ ਉਹ।
ਉਹ ਨਹੀਂ ਦੇਖਣ ਨੂੰ ਨਰਮ ਲੱਗਦੀ ਹੈ, ਵਿੱਚੋਂ ਵਿਆਹ ਦੀ ਗੰਦਲ ਹੈ ਉਹ।
ਹਾਂ। ਖੋਟੀ ਹੈ, ਵਿੱਚੋਂ ਖੋਟੀ ਹੈ।
ਹਾਂ, ਤੇ ਭੈਣੇ ਲੜ ਕੇ ਸਾਡੇ ਨਾਲ ਤੁਰ ਗਿਆ, ਕਹਿੰਦਾ ਮੈਂ ਤਾਂ ਆ ਜਾਣਾ। ਤੇ 4-5 ਦਿਨਾਂ ਤੋਂ ਲਿਆ ਕੇ ਭੈਣੇ।
ਨਹੀਂ ਤੁਹਾਡੇ ਚ ਹੀ ਕਣ ਗੰਡਾ ਨਹੀਂ, ਮੇਰੇ ਪਿਓ ਦੀ ਰੰਨ ਤਾਂ ਸੁੱਤੀ ਪਈ ਦਾ ਕਰਦਾ ਪਤੇ।
ਨਹੀਂ ਜੀ ਤਾਂ ਬਥੇਰਾ ਕਰਦਾ ਹੈ, ਇਹ ਤਾਂ ਸੁੱਤੀ ਪਈ ਦਾ ਗਲ ਦੱਬ ਦਈਏ, ਉਹ ਅੰਦਰੋਂ ਹੀ ਨਹੀਂ ਨਿਕਲਦਾ, ਸਾਰਾ ਦਿਨ ਅੰਦਰ ਵੜਿਆ ਰਹਿੰਦਾ ਹੈ।
ਕਿੱਥੋਂ ਬੁੜੇ ਖੁੰਡ ਨੂੰ ਉਹਨੂੰ ਜਵਾਨੀ ਚੜ ਗਈ ਵਿਆਹ ਕਰਾਉਣ ਦੀ।
ਨਹੀਂ ਹੋਰ ਨਹੀਂ, ਚੱਲ ਨਹੀਂ ਭੈਣੇ, ਉਹਦੀ ਰੋਣੇ ਧੋਣੇ ਲੈ ਕੇ ਬਹਿ ਗਈ।
ਹਾਂ।
ਚੱਲ ਤੈਨੂੰ ਚਾਹ ਦੀ ਘੁੱਟ ਪਿਆਵਾਂ।
ਨਹੀਂ ਭੈਣੇ, ਚਾਹਾਂ ਤਾਂ ਕਿਹੜੀਆਂ, ਉਹੀ ਗੱਲ ਹੈ ਵੀ ਚੱਲ ਵਿੱਚ ਹੀ ਰੋਜ਼ ਜਾਂਦੀਆਂ।
ਨਹੀਂ ਚੱਲ ਕੋਈ ਨਾ ਭੈਣੇ, ਮੈਂ ਤਾਂ ਔਖੀ ਹੈਗੀ
ਹਾਂ, ਤੇਰੀ ਔਖੀ ਔਖ ਦੇਖ ਕੇ ਆਪ ਨੂੰ ਉਹ ਹੋ ਗਿਆ। ਨਹੀਂ ਬਾ, ਆਪਾਂ ਤਾਂ ਚਾਹ ਵੀ ਪੀ ਲਈ, ਕਿਹੜੇ ਵੇਲੇ ਦੀ ਉਹ ਅੰਦਰੋਂ ਹੀ ਨਹੀਂ ਨਿਕਲੀ, ਕਦੋਂ ਦੀ ਮੈਂ ਆਈ ਐ।
ਉਹ ਤਾਂ ਅੰਦਰ ਹੀ ਪਈ ਰਹਿੰਦੀ ਐ, ਉਹ ਨਹੀਂ ਨਿਕਲਦੀ ਬਾਹਰ।
ਨਹੀਂ ਫੇਰ ਮੈਨੂੰ ਲੈ ਕੇ ਚੱਲ ਆ ਜਾ।
ਨਹੀਂ ਕਾਹਨੂੰ, ਮੈਂ ਮੱਥਾ ਨਾ ਮਰਵਾ ਭੈਣੇ, ਰਹਿਣ ਦੇ, ਤੂੰ ਬਹਿ ਜਾ।
ਨਹੀਂ। ਨਹੀਂ ਮੈਂ ਕਿਹਾ ਕੋਈ ਨਾ, ਅੱਜ ਮੈਨੂੰ ਇੱਕ ਪਾਸਾ ਕਰ ਹੀ ਦੇਣ ਦੇ, ਅੱਜ ਮੈਨੂੰ ਦੇਖ ਕੇ ਜਾਣ ਦੇ।
ਮੇਰੀ ਲੜਾਈ ਹੋ ਜੂ ਉਹਦੇ ਨਾਲ।
ਆਪਾਂ ਮੈਂ ਤੇਰੇ ਨਾਲ ਐ, ਲੜੂ ਕਿਵੇਂ?
ਦੇਖ ਲੈ ਚੰਗਾ ਤੂੰ।
ਹਾਂ, ਦੇਖਣ ਦੇ ਮੈਨੂੰ ਫੇਰ ਖੜ ਜਾ।
ਦੇਖ ਲੈ। ਲੈ ਨੀ ਭੈਣੇ, ਗੱਲਾਂ ਤਾਂ ਬਹੁਤ ਕਰ ਲਈਆਂ, ਤੇ ਮੈਂ ਰੋਟੀ ਲਿਆਉਣੀ ਹੈ ਤੇਰੇ ਵਾਸਤੇ, ਰੋਟੀ ਖਾਣੇ ਆਪਾਂ।
ਨਹੀਂ ਭੈਣੇ, ਰੋਟੀ ਨੂੰ ਤਾਂ ਕੋਈ ਨਾ, ਬਸ ਮੈਂ ਖਾ ਕੇ ਆਈ ਸੀ। ਤੇਰੇ ਘਰ ਨੂੰ ਦੇਖ ਕੇ ਤਾਂ ਮੇਰੀ ਭੁੱਖ ਹੀ ਮਰ ਗਈ, ਤੇ ਮੈਂ ਮੁੜਨਾ ਵੀ ਆਥਣ ਨੂੰ।
ਲੈ ਮੁੜਨਾ? ਨਾ ਨਾ, ਮੈਂ ਨਹੀਂ ਜਾਣ ਦਿੰਦੀ, ਮੈਂ ਤਾਂ ਤੈਨੂੰ 2 ਦਿਨ ਰੱਖੂੰਗੀ।
ਨਹੀਂ ਕੋਈ ਨਾ, ਮੈਂ ਫੇਰ ਆ ਜੂ ਵਿੱਚ ਦੀ, ਕੋਈ ਨਾ, ਦੇਖਦੇ ਆਂ।
ਨਹੀਂ ਕੋਈ ਨਾ ਭੈਣੇ, ਨਹੀਂ ਮੈਂ ਤਾਂ 2 ਦਿਨ ਰੱਖੂ, ਮੈਂ ਰੋਟੀ ਲਿਆਉਣੀ ਆ ਹੁਣ। ਦੋ ਰੋਟੀਆਂ ਖਾਣੀਆਂ ਉਹਨੇ, ਗਰਮ ਗਰਮ ਹੀ ਖਵਾ ਦਾਂ। ਸਬਜ਼ੀ ਤਾਂ ਹੋ ਗਈ ਗਰਮ।
ਲੈ ਮੰਮੀ, ਵੀਰੇ ਦਾ ਫੋਨ ਆਇਆ, ਗੱਲ ਕਰੇ ਵੀਰੇ ਨਾਲ।
ਤੂੰ ਐਂ ਕਰ ਪੁੱਤ, ਤੂੰ ਕਰ ਲੈ ਇੰਨੀ ਗੱਲ, ਮੈਂ ਤੇਰੀ ਮਾਸੀ ਨੂੰ ਰੋਟੀ ਖਵਾ ਦਾਂ।
ਠੀਕ ਹੈ ਮੰਮੀ, ਚੱਲ ਮੈਂ ਗੱਲ ਕਰਦੀ।
ਹੋਰ।
ਹਾਏ ਹਾਏ, ਇੰਨਾ ਟਾਈਮ ਹੋ ਗਿਆ, ਹਜੇ ਤੱਕ ਆਇਆ ਹੀ ਨਹੀਂ। ਭੁੱਖ ਵੀ ਬਹੁਤ ਲੱਗੀ ਪਈ ਹੈ ਮੈਨੂੰ ਤਾਂ, ਕੁਛ ਖਾਣੀ ਆ ਜਾ ਕੇ।
ਲੈ ਸਬਜ਼ੀ ਗਰਮ ਹੋ ਗਈ, ਰੋਟੀਆਂ ਪਕਾਤੀਆਂ, ਤੇ ਮੈਂ ਰੋਟੀ ਪਾ ਕੇ ਦੇ ਦਾਂ ਭੈਣ ਨੂੰ।
ਓ ਮੰਮੀ ਆ ਜਾ, ਵੀਰੇ ਨੇ ਕੰਮ ਤੇ ਵੀ ਜਾਣਾ।
ਆ ਗਈ ਫਿਰ ਮੈਂ।
ਲੈ, ਆ ਤਾਂ ਗਰਮ ਗਰਮ ਬਣੀਆਂ ਪਈਆਂ, ਸਬਜ਼ੀ ਵੀ ਗਰਮ ਕੀਤੀ ਪਈ ਹੈ। ਆ ਤਾਂ ਬਣ ਗਈ ਨਾ ਗੱਲ ਹੁਣ। ਆਪੇ ਫਿਰਦੀਆਂ ਰਹਿਣਗੀਆਂ, ਮੈਨੂੰ ਕੀ ਹੈਗਾ।
ਹਾਂ ਹਾਂ, ਇਹ ਤਾਂ ਪੁੱਤ ਗੱਲ ਤੇਰੀ ਸਿਆਣੀ ਐ। ਕੀ ਕਰੀਏ ਫਿਰ ਪੁੱਤ, ਤੈਨੂੰ ਆਪ ਹੀ ਸਾਰਾ ਹੀ ਪਤਾ ਹੈ। ਚੱਲ ਪੁੱਤ ਚੰਗਾ, ਮੈਂ ਤਾਂ ਹੁਣ ਗੱਲ ਕਰ ਲਈ। ਤੇਰੀ ਨਾ ਮਾਸੀ ਆਈ ਐ ਤੇ ਮੈਂ ਰੋਟੀ ਬਣਾ ਕੇ ਆਈ ਐ ਤੇ ਮੈਨੂੰ ਰੋਟੀ ਫੜਾ ਦਾਂ। ਲੈ ਵੀਰਪਾਲ ਆ ਗਈ, ਇਹਦੇ ਨਾਲ ਗੱਲ ਕਰ ਲੈ ਪੁੱਤ। ਲੈ ਲੈ ਪੁੱਤ, ਗੁਰਜੀਤ ਨਾਲ ਗੱਲ ਕਰ ਲੈ।
ਹਾਂ, ਕਰਦੇ ਹਾਂ।
ਹਾਂ, ਤੇ ਮੈਂ ਜਾਂਦੀ ਹਾਂ ਤੇਰੀ ਮਾਸੀ ਨੂੰ ਰੋਟੀ ਫੜਾ ਦਾਂ।
ਹਾਂਜੀ ਹਾਂਜੀ, ਠੀਕ ਹੈ। ਹਾਂਜੀ ਹਾਂਜੀ। ਨਹੀਂ ਨਹੀਂ, ਫੋਨ ਤਾਂ ਮੈਂ ਚੱਕ ਲੈਂਦੀ, ਪਰ ਤੁਹਾਨੂੰ ਵੀ ਪਤਾ ਹੀ ਆ ਹੁਣ ਕੰਮ ਕਿਹੜਾ ਥੋੜਾ ਹੈ, ਕੰਮ ਹੀ ਬਾਹਲੇ ਹੁੰਦੇ ਆ। ਲੈ ਦੱਸ, ਤੁਸੀਂ ਤਾਂ ਮੇਰੇ ਤੇ ਗੁੱਸਾ ਕਰਨ ਲੱਗੇ। ਨਾ ਮੇਰੇ ਤੇ ਕਾਹਦਾ ਗੁੱਸਾ, ਬਾਪੂ ਜੀ ਨੂੰ ਕਹੋ ਫਿਰ। ਮੈਂ ਕੀ ਦੱਸਦੀ, ਮੈਨੂੰ ਤਾਂ ਆਪ ਨੂੰ ਨਹੀਂ ਪਤਾ ਲੱਗਿਆ ਕੀ ਹੋ ਗਿਆ। ਲੈ ਤੁਹਾਨੂੰ ਕਿਉਂ ਲੱਗਦਾ ਵੀ ਮੈਨੂੰ ਪਤਾ ਸੀ? ਮੈਨੂੰ ਨਹੀਂ ਪਤਾ ਹੈਗਾ ਕਿਸੇ ਗੱਲ ਦਾ। ਮੈਨੂੰ ਤਾਂ ਉਦੋਂ ਪਤਾ ਲੱਗਿਆ ਜਦੋਂ ਘਰੇ ਲਿਆ ਕੇ ਖੜਾਤੀ। ਪਿੰਡ ਵਾਲਿਆਂ ਨੇ ਤਾਂ ਕਹਿਣਾ ਹੀ ਆ, ਉਹ ਤਾਂ ਪਹਿਲਾਂ ਕਿਹੜਾ ਹਟਦੇ ਸੀ, ਪਹਿਲਾਂ ਵੀ ਕਿੰਨਾ ਕਿੰਨਾ ਕੁਝ ਕਹਿੰਦੇ ਸੀ। ਲੈ ਫਿਰ ਤੁਸੀਂ ਤਾਂ ਮੇਰੇ ਤੇ ਗੁੱਸਾ ਕਰਨ ਲੱਗ ਜਾਂਦੇ ਹੋ, ਭਲਾ ਮੈਂ ਕੀ ਕਹਿ ਸਕਦੀ ਆ? ਤੁਸੀਂ ਕਰ ਲਓ ਬਾਪੂ ਜੀ ਨਾਲ ਗੱਲ। ਹਾਂ ਹਾਂ, ਬਾਪੂ ਜੀ ਹੁਣ ਕਾਹਨੂੰ ਫੋਨ ਚੱਕਦੇ ਆ ਤੁਹਾਡਾ, ਕਾਹਤੋਂ ਚੱਕਣਗੇ ਉਹ? ਚੱਲ ਕੋਈ ਨਹੀਂ, ਐਵੇਂ ਦੇਖੀ ਤੁਸੀਂ ਤਾਂ ਮੈਨੂੰ ਕਹੀ ਜਾਂਦੇ ਹੋ। ਠੀਕ ਆ, ਮਰਜ਼ੀ ਆ ਤੁਹਾਡੀ। ਦੇਖੀ ਲੈ ਫੋਨ ਹੀ ਕੱਟਤਾ।
ਜਾਣਾ ਸੀ ਅੱਜ, ਜਾਣ ਹੀ ਨਹੀਂ ਦਿੱਤਾ। ਵਗ ਜਾਂਦੀ ਸਵੇਰੇ, ਵੀਰਵਾਰ ਆ, ਫੇਰ ਨਹੀਂ ਜਾਣ ਦੇਣਾ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਪੁੱਤ, ਕਿੱਥੇ ਰਹੀਆਂ ਇੰਨਾ ਚਿਰ?
ਓਹੋ, ਅਸੀਂ ਨਾ ਸੌਂ ਗਏ ਬਸ ਕੰਮ ਧੰਦਾ ਜਿਹਾ ਕਰਕੇ ਮਾਸੀ, ਤਾਂ ਕਰਕੇ ਟਾਈਮ ਹੀ ਨਹੀਂ ਲੱਗਿਆ ਸਾਨੂੰ।
ਅੱਛਾ
ਸਾਨੂੰ ਤਾਂ ਹੁਣ ਪਤਾ ਲੱਗਿਆ, ਮੰਮੀ ਨੇ ਦੱਸਿਆ, ਕਹੀ ਤੇਰੀ ਮਾਸੀ ਆ ਰਹੀ ਹੈ।
ਹਾਂ, ਹੋਰ ਪੁੱਤ, ਮੈਂ ਤਾਂ ਵਾਹਵਾ ਚਿਰ ਦੀ ਆਈ ਐ ਤੇ ਮੈਨੂੰ ਤਾਂ ਉਹੀ ਗੱਲ ਰੱਖ ਲਿਆ।
ਚਲੋ ਭਾਬੀ, ਤੁਸੀਂ ਗੱਲਾਂ ਕਰੋ, ਮੈਂ ਕੰਮ ਕਰਾਦਾ ਮੰਮੀ ਨਾਲ।
ਹਾਂ ਚੱਲ ਠੀਕ ਹੈ, ਚੰਗਾ ਕਰਾ ਦੇ।
ਠੀਕ ਹੈ ਭਾਬੀ।
ਮਾਸੀ ਜੀ ਹੋਰ ਦੱਸੋ, ਮਾਸੜ ਜੀ ਵੀਰੇ ਵਰਗੇ ਸਾਰੇ ਠੀਕ ਠਾਕ ਸੀ?
ਸਾਰੇ ਠੀਕ ਐ ਪੁੱਤ, ਸਾਡੇ ਤਾਂ ਸੋਡੇ ਹੀ ਠੀਕ ਨੇ।
ਫਿਰ ਅਸੀਂ ਹੁਣ ਕੀ ਕਰੀਏ ਮਾਸੀ ਜੀ, ਜਿਹੜਾ ਕੁਝ ਹੋ ਗਿਆ ਤੁਹਾਨੂੰ ਵੀ ਪਤਾ ਹੀ ਹੈ।
ਉਹ ਤਾਂ ਗਿਆ, ਹੁਣ ਤੇਰੀ ਤਾਂ ਉਹੀ ਗੱਲ ਆ, ਤੇਰਾ ਪਿਓ ਮੰਨਦਾ, ਇੱਕ ਗੱਲ ਐ ਸੋਡੀ ਤਾਂ।
ਸਾਡੀ ਤਾਂ ਇੱਕ ਗੱਲ ਸੀ, ਮੈਨੂੰ ਪਤਾ, ਮੈਂ ਮੰਨਦੀ ਆ ਵੀ ਬਾਪੂ ਜੀ ਮੇਰੇ ਪੁੱਛੇ ਬਿਨਾ ਕੋਈ ਕੰਮ ਨਹੀਂ ਕਰਦੇ ਸੀ, ਪਰ ਆ ਤਾਂ ਮੈਨੂੰ ਪਤਾ ਹੀ ਨਹੀਂ ਲੱਗਿਆ ਮਾਸੀ ਜੀ, ਮੈਨੂੰ ਤਾਂ ਉਦੋਂ ਹੀ ਪਤਾ ਲੱਗਿਆ ਜਦੋਂ ਘਰੇ ਆ ਖੜੇ।
ਚੱਲ ਭਾਈ, ਇਹ ਤਾਂ ਫਿਰ ਤੂੰ ਗੁਰਜੀਤ ਕੋਲੇ ਉਹੀ ਗੱਲ ਕਰਦੇ, ਗੁਰਜੀਤ ਦੀ ਕਿਉਂ ਨਹੀਂ ਮੰਨਦਾ ਸੀਗਾ ਉਹ? ਆਪੇ ਗੁਰਜੀਤ ਦੀ ਮੰਨਦਾ, ਪੁੱਤ ਦੀ ਝੇਪ ਤਾਂ ਹੁੰਦੀ।
ਕੀ ਕਹਿ ਸਕਦੇ ਆ ਜੀ, ਗੁਰਜੀਤ ਤਾਂ ਆਪ ਮੈਨੂੰ ਬੋਲ ਰਿਹਾ, ਉਹ ਤਾਂ ਆਪ ਮੈਨੂੰ ਗਾਲਾਂ ਕੱਢੀ ਜਾਂਦਾ। ਮੈਨੂੰ ਕਹਿੰਦਾ ਕਿ ਤੂੰ ਉਹ ਕਿ ਮੈਨੂੰ ਦੱਸਦੀ ਨਹੀਂ। ਲੈ ਹੁਣ ਤੁਸੀਂ ਆਪ ਹੀ ਸੋਚੋ ਭਲਾ, ਇਹੋ ਜੀ ਗੱਲ ਮੈਂ ਕੀ ਦੱਸਾਂ ਉਹਨੂੰ?
ਚੱਲ ਦੱਸਣ ਨੂੰ ਤਾਂ ਪੁੱਤ ਉਹੀ ਗੱਲ ਹੈ, ਜਦੋਂ ਕੋਈ ਜਵਾਕਾਂ ਨੂੰ ਪਤਾ ਲੱਗ ਜਾਂਦਾ, ਅਸਲ ਤਾਂ ਇਹ ਸਿਆਣਾ ਬਿਆਣਾ ਇਹਨੂੰ ਆਪ ਹੀ ਚਾਹੀਦਾ ਸੀ।
ਫਿਰ ਉਹੀ ਤਾਂ ਗੱਲ ਹੈ ਜੀ। ਆ ਤੁਹਾਨੂੰ ਵੀ ਪਤਾ ਮਾਸੀ ਜੀ, ਪਹਿਲਾਂ ਘਰ 'ਚ ਕਲੇਸ਼ ਘੱਟ ਹੁੰਦਾ ਸੀ? ਕਿੰਨਾ ਰੌਲਾ ਪੈਂਦਾ ਸੀ, ਸਾਰਾ ਦਿਨ ਲੜਾਈ ਝਗੜਾ ਚੱਲਦਾ ਸੀ। ਅਸਲ ਵਿੱਚ ਨਾ ਮੈਂ ਤੁਹਾਨੂੰ ਹੁਣ ਤੁਸੀਂ ਗੁੱਸਾ ਨਾ ਕਰਿਓ ਮਾਸੀ ਜੀ, ਮੰਮੀ ਹੋਰੀ ਨਾ ਤੰਗ ਵੀ ਬਾਹਲਾ ਕਰਦੀਆਂ ਸੀ ਬਾਪੂ ਜੀ ਨੂੰ।
ਤੰਗ ਤਾਂ ਭਾਈ ਫਿਰ ਹੁਣ ਉਹ ਤੇਰੀ ਸੱਸ ਸੀ ਜਿਹੜੀ, ਉਹੀ ਗੱਲ ਆ ਵੀ ਥੋੜਾ ਜਿਹਾ ਧੱਕਾ ਕਰਦੀ ਸੀ। ਸਾਡੀ ਮੇਰੀ ਭੈਣ 'ਚ ਤਾਂ ਕੋਈ ਇੰਨਾ ਹੈ ਹੀ ਨਹੀਂ ਸੀ।
ਓਹੋ ਮਾਸੀ ਜੀ, ਤੁਸੀਂ ਤਾਂ ਐਂ ਕਹਿੰਦੇ ਹੋ, ਪਰ ਕਦੇ ਵੀ ਇਹ ਹੋਇਆ ਵੀ ਕਦੇ ਇੱਕ ਧਿਰ ਦਾ ਕਦੇ ਕਸੂਰ ਹੁੰਦਾ? ਜੇ ਸਾਰੀ ਇਹ ਕਰਦੀਆਂ ਫੇਰ ਘੱਟ ਤਾਂ ਕੋਈ ਨਹੀਂ ਨਾ ਦੋਨਾਂ ਚੋਂ। ਚਾਰ ਦਿਨ ਨਾ ਤੁਸੀਂ ਸਾਡੇ ਘਰੇ ਰਹਿ ਕੇ ਦੇਖੋ, ਤੁਹਾਨੂੰ ਫੇਰ ਪਤਾ ਲੱਗੂ ਵੀ ਘਰ ਦੇ ਵਿੱਚ ਕੀ ਕੰਜਰ ਕਲੇਸ਼ ਚੱਲਦਾ ਰਹਿੰਦਾ ਸਾਰਾ ਦਿਨ।
ਰਹੇ ਨਾਲ ਇਹਨੂੰ ਤਾਂ ਫਿਰ ਪੁੱਤ ਪਤਾ ਹੁੰਦਾ ਗੱਲ ਕਰ ਵੀ ਜੇ ਹੁਣ ਆਪਦੀ ਭੈਣ ਨੂੰ ਸਾਨੂੰ ਤਾਂ ਪਤਾ, ਉਹ ਤਾਂ ਦੁਖੀ ਹੋ ਗਈ।
ਦੁਖੀ ਤਾਂ ਹੋਊਗੀ, ਤੁਹਾਨੂੰ ਕੀ ਪਤਾ ਮਾਸੀ ਜੀ, ਮੰਮੀ ਨਾਲੋਂ ਵੱਧ ਕੇ ਅਸੀਂ ਦੁਖੀ ਹੋਏ ਪਏ ਆ। ਸਾਨੂੰ ਵੀ ਸ਼ਰਮ ਆਉਂਦੀ ਆ, ਨਾ ਪੇਕਿਆਂ 'ਚ ਨਾ ਭੈਣ ਭਾਈਆਂ ਕੋਲੇ ਕੋਈ ਗੱਲਬਾਤ ਕਰਨ ਜੋਗਰੇ ਨਹੀਂ। ਕੀ ਕਹੀਏ ਉਹਨਾਂ ਨੂੰ ਵੀ ਸਾਡੇ ਘਰ ਦੇ ਵਿੱਚ ਆਹ ਕੁਝ ਚੱਲੀ ਜਾਂਦਾ ਹੈ।
ਸਾਰੇ ਨਹੀਂ ਪੁੱਤ ਕਰਨ ਜੋਗਰੇ ਗੱਲ ਤਾਂ ਕੀ ਕਰੀਏ ਹੁਣ, ਉਹੀ ਗੱਲ ਆ ਵੀ ਕਿਹਨੂੰ ਕਹੀਏ। ਉਹ ਤਾਂ ਵਿੱਚੋਂ ਤਾਂ ਉਹੀ ਗੱਲ ਆ, ਉੱਤੋਂ ਤਾਂ ਹੋਰ ਕਰਦੀਆਂ, ਵਿੱਚੋਂ ਹੋਰ ਕਰਦੀਆਂ। ਹੁਣ ਮੇਰੇ ਵਾਲੀ ਭੈਣ ਤਾਂ ਬਈ ਰੱਬ ਦੀਆਂ ਦਿੱਤੀਆਂ ਖਾਣ ਵਾਲੀ ਸੀ।
ਇਹ ਤਾਂ ਤੁਸੀਂ ਨਾ ਕਹੋ ਮਾਸੀ ਜੀ, ਮੰਮੀ ਜਿੰਨਾ ਭੈੜਾ ਨਹੀਂ ਹੈਗਾ ਕੋਈ, ਤੁਹਾਨੂੰ ਉਹੀ ਲੱਗਦਾ ਤੁਹਾਡੀ ਭੈਣ ਆ ਉਹ।
ਉਹ ਸਾਡੀ ਤਾਂ ਫਿਰ ਹੁਣ ਸੋਨੂੰ ਤਾਂ ਲੱਗਣਾ ਹੀ ਆ, ਤੂੰ ਤਾਂ ਹੁਣ ਆਪ ਦੀ ਸੱਸ ਦੀ ਮੇਰ ਕਰਾਉਣੀ ਐ, ਫਿਰ ਭਾਈ ਤੈਨੂੰ ਵੀ ਗੁੱਸਾ ਲੱਗੂਗਾ ਹੁਣ।
ਉਹ ਨਹੀਂ ਨਹੀਂ ਮਾਸੀ ਜੀ, ਮੇਰੇ ਵਾਲੀ ਤਾਂ ਕਿਹੜੀ ਗੱਲ ਆ ਭਲਾ, ਮੰਮੀ ਕਿਹੜਾ ਮੇਰੀ ਕੋਈ ਦੁਸ਼ਮਣ ਹੈ, ਉਹ ਵੀ ਤਾਂ ਮੇਰੀ ਸੱਸ ਹੀ ਹੈ।
ਸੱਸ ਤਾਂ ਹੈਗੀ ਆ ਪੁੱਤ, ਉਹ ਜੀ ਕਾਹਨੂੰ ਸਮਝਦੇ ਹੋ ਤੁਸੀਂ ਮੇਰੀ ਭੈਣ ਨੂੰ?
ਓਹੋ ਮਾਸੀ ਜੀ, ਤੁਸੀਂ ਤਾਂ ਉਹੀ ਗੱਲ ਕਰਦੇ ਹੋਗੇ ਵੀ ਖਾਵਣੀ ਉਹਦੀ ਮੇਰੇ ਦੀ, ਭਲਾ ਮੇਰੇ ਵਾਲੀ ਕਿਹੜੀ ਗੱਲ ਆ? ਕਦੇ ਹੋਈ ਇਹੋ ਜੀ ਗੱਲ? ਕਦੇ ਤੁਸੀਂ ਮੰਮੀ ਜੀ ਨਾਲ ਗੱਲ ਕਰਕੇ ਪੁੱਛੋ ਵੀ ਅਸੀਂ ਕਦੇ ਮੈਂ ਜਾਂ ਗੁਰਜੀਤ ਨੇ ਕਦੇ ਫਰਕ ਰੱਖਿਆ? ਅਸੀਂ ਸਾਡੀ ਮੰਮੀ ਨਾਲੋਂ ਅਸੀਂ ਵੱਡੀ ਮੰਮੀ ਦਾ ਵੱਧ ਕਰਦੇ ਹਾਂ ਦੋਵੇਂ ਜਣੇ।
ਸਾਨੂੰ ਤਾਂ ਦੱਸਦੀ ਨਹੀਂ, ਜੇ ਸਾਨੂੰ ਦੱਸਦੀ ਤਾਂ ਦੂਜਾ ਤੀਜਾ ਬਿੱਡ ਕਿਉਂ ਲੱਗਦਾ? ਸਾਡੇ ਕੋਲ ਤਾਂ ਗੱਲ ਨਹੀਂ ਕਰਦੀ ਉਹ ਇਹ ਜੀ। ਮੈਨੂੰ ਤਾਂ ਊਂ ਪਤਾ ਲੱਗਿਆ, ਮੈਂ ਆਖਿਆ ਮੈਂ ਜਾ ਕੇ ਆਵਾਂ।
ਮਾਸੀ ਜੀ, ਫਿਰ ਉਹ 'ਚ ਤਾਂ ਹੁਣ ਅਸੀਂ ਕੀ ਕਰ ਸਕਦੇ ਆ? ਚੱਲ ਕੋਈ ਗੱਲ ਨਹੀਂ, ਤੁਸੀਂ ਵੱਡੇ ਹੋ, ਦੇਖ ਲਓ ਮੰਮੀ ਜੀ ਤੋਂ, ਤੁਸੀਂ ਸਮਝਾ ਦਿਓ ਉਹਨਾਂ ਨੂੰ ਵੀ ਭਾਈ ਚੁੱਪ ਰਿਹਾ ਕਰਨਾ, ਕਾਹਨੂੰ ਇੰਨਾ ਕੰਜਰਖਾਨਾ ਹੋਵੇ।
ਚੱਲ ਚੁੱਪ ਤਾਂ ਪੁੱਤ ਫਿਰ ਹੁਣ ਆਖੇ ਤੋਂ ਕਿਹੜਾ ਹੁਣ ਸਿਰ 'ਚ ਘੋਲ ਕੇ ਪਾ ਦਈਏ ਕੁਛ। ਚੁੱਪ ਤਾਂ ਹੁਣ ਰਹਿੰਦੀ ਤਾਂ ਹੈਗੀ ਹੈ ਚੁੱਪ, ਪਰ ਗੁੱਸਾ ਤਾਂ ਆਪ ਨੂੰ ਵੀ ਆਉਂਦਾ ਵੀਰਪਾਲ। ਤੂੰ ਤਾਂ ਨੂੰਹ ਹੈ ਪੁੱਤ, ਤੈਨੂੰ ਤਾਂ ਇੱਕੋ ਜਿਹੀਆਂ, ਤੂੰ ਆਪਦੀ ਸੱਸ ਦੀ ਮੇਰ ਘੱਟ ਕਰਿਆ ਕਰ।
ਨਹੀਂ ਨਹੀਂ ਮਾਸੀ ਜੀ, ਇਹੋ ਜੀ ਗੱਲ ਨਹੀਂ ਹੈਗੀ, ਮੇਰ ਵਾਲੀ ਕੋਈ ਨਹੀਂ ਹੋਵੇਗਾ ਹਨਾ, ਪਰ ਗੱਲ ਅਸਲ ਵਿੱਚ ਇਹ ਆ ਵੀ ਬਾਪੂ ਜੀ ਨੂੰ ਦੋਨੇ ਨਹੀਂ ਮੂੰਹ ਬੋਲਦੀਆਂ, ਦੋਨੇ ਨਹੀਂ ਸਮਝ, ਹਰ ਇੱਕ ਨਿੱਕੀ ਨਿੱਕੀ ਗੱਲ ਤੇ ਰੌਲਾ ਪਾ ਕੇ ਬਹਿ ਜਾਂਦੀਆਂ। ਫਿਰ ਤੁਸੀਂ ਆਪ ਹੀ ਸੋਚੋ ਬਾਪੂ ਜੀ ਭਲਾ ਕੀ ਕਰਨ।
ਬਾਪੂ ਜੀ ਨੇ ਬਿੱਡ ਲਾਇਆ ਤਾਂ ਬਾਪੂ ਜੀ ਕਰਨ ਸਾਰਾ ਕੁਝ। ਬਾਪੂ ਜੀ ਨੇ ਜੋ ਬਿੱਡ ਲਾਇਆ, ਬਾਪੂ ਜੀ ਨੂੰ ਪਤਾ ਸੀ।
ਮਾਸੀ ਜੀ, ਦੂਜਾ ਬਿੱਡ ਲਾਉਣ ਵਾਲੀ ਤਾਂ ਕਿਹੜੀ ਗੱਲ ਆ, ਪ੍ਰੋਬਲਮ ਦਾ ਤਾਂ ਤੁਹਾਨੂੰ ਵੀ ਪਤਾ, ਭਲਾ ਐਂ ਦੂਜਾ ਵਿਆਹ ਕਰਾਉਣ ਨੂੰ ਕਿਹਦਾ ਜੀ ਕਰਦਾ ਹੈ?
ਉਹ ਤਾਂ ਵੀਰਪਾਲ ਦੂਜੇ ਦੀ ਤਾਂ ਮਜਬੂਰੀ ਸੀ ਵੀ ਜਵਾਕ ਨਹੀਂ ਸੀ, ਉਹ ਤਾਂ ਕਰਾਉਣਾ ਪਿਆ। ਆਹ ਤੀਜਾ ਭਾਈ ਕਿਉਂ ਕਰਾਇਆ?
ਮਾਸੀ ਜੀ, ਹੁਣ ਮੈਨੂੰ ਤਾਂ ਕੀ ਪਤਾ, ਇਹ ਤਾਂ ਬਾਪੂ ਜੀ ਨੂੰ ਪਤਾ ਵੀ ਕੀ ਕਾਰਨ ਹੈ।
ਚੱਲ ਕੋਈ ਨਾ ਭਾਈ, ਆਉਣ ਦੇ ਤੇਰੇ ਬਾਪੂ ਜੀ ਨੂੰ, ਮੈਂ ਕਰਦੀ ਆ ਗੱਲ ਉਹਦੇ ਨਾਲ ਤਾਂ।
ਲੈ।
ਲੈ ਹਾਂ।
ਹੋਰ ਖੈਰ ਸੁੱਖ?
ਠੀਕ ਠਾਕ, ਹੋਰ ਤੁਸੀਂ ਦੱਸੋ?
ਹਾਂ,
ਤੇਰੀ ਮਾਸੀ ਨੇ ਪੀ ਲਿਆ ਚਾਹ ਪਾਣੀ?
ਹਾਂ ਹਾਂ, ਪੀ ਲਿਆ।
ਆ ਜਾਓ ਫਿਰ, ਆਪਾਂ ਅੰਦਰ ਹੀ ਕਰਦੇ ਆ ਗੱਲਾਂ ਬਾਤਾਂ।
ਚਲੋ ਚਲੋ।
ਉਹ ਕਿਉਂ ਮਰਨਾ ਤੁਸੀਂ ਮੈਥੋਂ? ਮਰ ਜਾਓਗੇ ਤੁਸੀਂ ਮੈਥੋਂ।
ਐਸੇ ਥਾਂ 'ਚ ਕੁੱਟਿਆ ਸੀ ਸਾਨੂੰ, ਅੱਜ ਲੋਟ ਆਇਆ, ਹੁਣ ਆਉਂਦਾ ਸਾਨੂੰ ਵੀ ਨਜ਼ਾਰਾ।
ਅੱਜ ਹੀ ਆਉਣਗੇ ਲੋਟ।
ਮਰ ਜਾ, ਸਦਾ ਕੱਢੋ ਸਾਡੇ, ਹੁਣ ਦੱਸਾਂ ਕੀ ਆ।
ਹੁਣ ਲੋਟ
ਨਾ ਕੀ ਕਰ ਦੋਗੇ ਫਿਰ? ਨਾ ਇਹਨੂੰ ਸ਼ੇਰਨੀ ਬਣਾ ਰੱਖੀ ਐ।
ਇੱਕ ਵਾਰੀ ਖੋਲੋ ਤਾਂ ਸਹੀ, ਫਿਰ ਤੁਹਾਨੂੰ ਦੱਸਦੀ ਆ ਮੈਂ।
ਇਹ ਕੀ ਕਰ ਦੂ ਸਾਡਾ?
ਹੁਣ ਦੁਬਾਰੇ ਕਰਾ ਕੇ ਦਿਖਾ, ਹੋਰ ਲਿਆ ਕੇ ਦਿਖਾ ਸਾਨੂੰ।
ਉਹ ਸੁਤੇ ਸੁਤੇ ਖੜੇ ਨੂੰ ਬੰਨ ਲਿਆ ਜੇ ਤੁਸੀਂ ਮਨੇ ਬੋਲ ਕੇ ਤਾਂ ਬੰਦੀਆਂ ਖਾਂਦਾ
ਅੱਜ
ਬੋਲ ਆਈ
ਮਾਰ।
ਆਇਆ ਲੋਟ,
ਬੰਨਾਂਗੇ, ਤੂੰ ਵੀ ਸਾਨੂੰ ਬੈਠੀਆਂ ਨੂੰ ਕੁੱਟਿਆ ਸੀ ਨਾ, ਇਹਨੂੰ ਸ਼ੇਰਨੀ ਬਣਾ ਕੇ ਕਰ ਉਰਾ।
ਅੱਜ ਆਇਆ ਲੋਟ, ਅੱਜ ਲੋਟ ਆਇਆ।
ਖੜ ਜਾ, ਤੂੰ ਖੋਲ ਤਾਂ ਸਹੀ ਇੱਕ ਵਾਰੀ, ਫਿਰ ਤੈਨੂੰ ਦੱਸਦੀ ਆ ਪਤਾ ਮੈਂ।
ਤੂੰ ਹੱਥ ਲਾ ਕੇ ਦੇਖ।
ਹਾਂ,
ਮਰੋਗੇ ਤਾਂ ਇਸੇ ਤੋਂ।
ਤੋੜ ਦੂਗੀ, ਐ ਤੋੜ ਦੂ ਤੈਨੂੰ।
ਖੋਲ ਤਾਂ ਸਹੀ, ਦੇਖੀ ਤੇਰਾ ਮੈਂ ਕਰਦੀ ਕੀ ਹੈਗੀ।
ਮੈਂ ਤਾਂ ਛੱਡ ਦਿੰਦਾ
ਹਾਂ,
ਮਰ
ਸੀ,
ਇਹਨੂੰ ਟੱਕਰੇ ਕਰਕੇ ਛੱਡੂ
ਜਾਣਾ ਫਿਰ ਦੇਖੀ
ਮੈਂ ਤਾਂ
ਤੈਨੂੰ।
ਆਪ ਘਰੇ ਹੋਈ।
ਹਾਂ ਹਾਂ, ਮਾਰੂ ਇਹ, ਮਾਰੂ।
ਛੱਡਦਾ, ਮਾਰੂ ਤਾਂ ਤੁਹਾਨੂੰ ਇਹੀ। ਮਰੋਗੇ ਇਥੋਂ। ਹਾਂ,
ਮੈਂ ਕਹਿੰਦੀ ਹਾਂ, ਸਾਡੇ ਹੱਥੋਂ ਮਰੂ ਇਹ।
ਇੱਥੇ ਤਾਂ ਬੰਗ, ਇੱਥੇ ਆ ਬੱਟ ਚ ਤੁਹਾਨੂੰ।
ਨਹੀਂ ਤੁਹਾਨੂੰ ਤੁਹਾਨੂੰ ਮਾਰੂੰਗੀ, ਤੁਹਾਨੂੰ ਮੈਂ ਦੋਨਾਂ ਨੂੰ ਬਣਾਉ ਰਹਿਣ ਤੁਹਾਡੀ।
ਇੱਥੇ ਇੱਥੇ ਨਹੀਂ ਨਹੀਂ ਨਹੀਂ, ਇੱਥੇ ਦੱਬਾਂਗੇ
ਅੱਜ ਜੇ ਖੁੱਲੋਗੇ ਤਾਂ ਫੇਰ ਹੀ ਆ ਨਾ, ਖੁੱਲੋਗੇ ਤਾਂ।
ਖੋਲੋ ਤਾਂ ਸਹੀ ਇੱਕ ਵਾਰੀ, ਖੋਲੋ ਤਾਂ ਸਹੀ ਇੱਕ ਵਾਰੀ ਸਾਨੂੰ।
ਆ ਜਾ ਹਾਂ, ਹਟ ਜਾ, ਹਟ ਜਾ।
ਕਿਵੇਂ ਹੋ ਸਕਦਾ? ਕਿਵੇਂ ਹੋ ਸਕਦਾ? ਓਏ ਓਏ ਓਏ,
ਐਵੇਂ ਮਾਰਤੀ ਬੂਵੇ, ਮਾਰਤੀ ਵੇ, ਛੱਡ ਦੇ, ਛੱਡ ਦੇ। ਹਾਏ ਹਾਏ, ਮਾਰਤੀ, ਹਾਏ ਮਾਰਤੀ ਬੂ, ਛੱਡ ਦੇ, ਛੱਡ ਦੇ ਵੇ, ਛੱਡ ਦੇ, ਕਿਉਂ ਮਾਰਦਾ? ਹਾਏ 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 ਹਾਏ, ਕੀ ਦੇਖਿਆ
ਨਹੀਂ, ਕਿਵੇਂ ਢੰਗ ਕਰਦੀ ਐ, ਸਮਝ ਨਹੀਂ ਆਉਂਦੀ ਮੈਨੂੰ ਵੀ ਕੀ ਹੋਇਆ।
ਬੇ? ਤੂੰ ਤਾਂ ਸੁਪਨਿਆਂ 'ਚ ਵੀ ਨਹੀਂ ਖਹਿੜਾ ਛੱਡਦਾ, ਉਹ ਤਾਂ ਕੁੱਟਣਾ ਹੀ ਕੁੱਟਣਾ, ਸੁਪਨਿਆਂ 'ਚ ਵੀ ਮਾਰਦਾ ਹੈ।
ਕਿਵੇਂ ਲੱਛਣ ਬਣਾਉਂਦੇ ਨਾ, ਮਾਂ ਨੂੰ ਜੀ ਕਰਦਾ ਕਿਸੇ ਦਾ।
ਹਾਏ ਹਾਏ, ਕਿੰਨਾ ਕੁੱਟਿਆ ਮਰ ਜਾਣੇ ਨੇ ਮੈਨੂੰ ਸੁਪਨੇ 'ਚ ਵੀ। ਹਾਏ ਹਾਏ, ਜਾਨ ਹੀ ਨਿਕਲ ਗਈ ਮੇਰੀ ਤਾਂ।
ਬਹਿ ਜਾ, ਜੀਭ ਬੰਦ ਰੱਖਾ ਕਿਤੇ ਹੁਣ ਵੀ ਛਿੱਤਰ ਖਾ ਕੇ ਡੇਗੀ।
ਓਹੋ, ਮੈਂ ਤਾਂ ਆਪੀ ਜੀਭ ਬੰਦ ਰੱਖ ਲਾਂ।
ਤੂੰ ਟਿਕ ਜਾ।
ਬੇ ਟਿਕ ਜਾ, ਟਿਕ ਜਾ, ਹੁਣ ਤਾਂ ਤੈਨੂੰ ਸੁਪਨੇ 'ਚ ਹੀ ਬੰਨਿਆ, ਕਦੇ ਸੱਚੀ ਬੰਨ ਕੇ ਤੇਰੀ ਧੌਣ ਤੇ ਬੈਠੂੰਗੀ।
ਓਏ ਮੈਂ ਤਾਂ ਕਿਤੇ ਖੁਰਕੀ ਹੁਣ ਨਾ ਕਰਾ ਲਈ, ਤੂੰ ਟਿਕ ਜਾ, ਕਿਉਂ ਛਿੱਤਰ ਖਾਣੇ ਆ?
ਹੋਰ ਖੁਰਕਾ ਕਿਵੇਂ ਕਰੇਗਾ ਮੇਰੀ ਖੁਰਕਾ? ਹੱਥ ਲਾ ਕੇ ਦੇਖ ਤੂੰ। ਹਾਂ, ਦੱਸਾਂ ਨਾਲੇ ਹੋਰ ਹੈ।
ਦੱਸਾਂ ਦੇ ਜਾਰਾਂ ਨੇ ਲਹੂ ਪੀ ਲਿਆ।
ਜਦੋਂ ਜੀ ਕਰਦਾ ਉਹਦੇ ਚੱਕ ਲੂ ਛਿੱਤਰ, ਜਦੋਂ ਜੀ ਕਰਦਾ ਉਹਦੇ ਛਿੱਤਰ ਚੱਕ ਲੂਗਾ।
ਓਏ ਗਲ ਪਟਾ ਲੇਗੀ ਗਲ ਮੈਥੋਂ।
ਉਹਦਾ ਪੱਟ ਕਰ ਜਿਹੜੀ ਲੈ ਆਇਆ ਜਿਆਦੇ ਗਲ ਪੱਟਣ ਵਾਲਾ, ਤੂੰ ਹੱਥ ਲਾ ਕੇ ਦੇਖੀ ਮੈਨੂੰ।
ਲਿਆਇਆ ਜਿਹੜੀ ਚੱਕ ਲਿਆ।
ਲੈ ਭਾਈ, ਆ ਮੇਰੇ ਵੀ ਕੱਪੜੇ ਧੋਏ ਦੋ।
ਧਰ ਦੇ, ਧੋ ਦਿੰਨੀ ਆ।
ਆਏ ਕਿਵੇਂ ਧੋਦੇ ਤੇਰੇ ਕੱਪੜੇ ਕਿ ਮੇਰੀ ਨੂੰਹ ਨੂੰ ਬੋਲੀ ਲਾਉਣਾ?
ਨਾ ਹੋਰ ਕੌਣ ਧੋਊਗਾ? ਇਹੀ ਧੋਊਗੀ।
ਆਏ ਮੇਰੀ ਨੂੰਹ ਬੋਲੀ ਨਹੀਂ ਲੱਗਦੀ ਤੇਰੀ।
ਬਹੂਆਂ ਕੱਪੜੇ ਧੋਣ ਵਾਸਤੇ ਹੁੰਦੀਆਂ ਨੇ।
ਜਿਹੜਾ ਤੈਨੂੰ ਲਿਆਇਆ ਤੈਨੂੰ ਬੋਲੀ ਲਾ ਦੇ।
ਹੈਂ? ਨਾ ਇਹ ਮੇਰੀ ਕੀ ਲੱਗਦੀ ਨਹੀਂ, ਤੁਹਾਡੀ ਜ਼ਿਆਦਾ ਕੁਛ ਲੱਗਦੀ ਐ।
ਤੇਰੀ ਕੀ ਲੱਗਦੀ ਐ? ਕੱਲ ਦੀ ਆਈ ਦੀ ਤੂੰ ਨੂੰਹ ਬਣਾਉਣੀ ਚਾਹੁੰਦੀ ਐ। ਇਹ ਮੇਰੀ ਨੂੰਹ ਤਾਂ ਮੇਰੀ ਧੋਊਗੀ ਕੱਲੀ ਦੇ, ਆਪਦੀ ਵੱਡੀ ਮੰਮੀ ਦੇ ਧੋਊਗੀ।
ਨਹੀਂ, ਮੇਰੀ ਗੱਲ ਸੁਣ ਲੈ, ਜਿਹੜਾ ਮੈਨੂੰ ਲੈ ਕੇ ਆਇਆ ਉਹਦੀ ਤਾਂ ਕੁਛ ਲੱਗਦੀ ਐ, ਉਹਦੀ ਤਾਂ ਨੂੰਹ ਲੱਗਦੀ ਐ, ਉਹਦੇ ਵਰਗੀ ਤਾਂ ਮੇਰੀ ਲੱਗਦੀ ਐ।
ਉਹਦੀ ਹੁਣ ਕੁਛ ਨਹੀਂ ਲੱਗਦੀ। ਉਹ ਤੈਨੂੰ ਕਦਾ ਕੀ ਹੁੰਦਾ ਜੇ ਨੂੰਹਾਂ ਨਾਲ ਵਰਤਣਾ ਹੁੰਦਾ ਉਹਦੇ ਨਾਲ?
ਹਾਂ, ਨਹੀਂ ਬਹਿ ਜਾ, ਬਹਿ ਜਾ, ਟਕੀ ਰਹਿ, ਟਕੀ ਰਹਿ, ਹੋਰ ਨਾ ਮੈਥੋਂ ਪਰਦੇ ਚਕਾ ਲੈ ਤੂੰ।
ਤਾਂ ਕੀ ਐ ਮੈਂ ਤਾਂ ਇੱਥੇ ਜ਼ਿਆਦਾ ਚੌਧਰ ਨਾ ਕਰ ਮੇਰੀ ਨੂੰਹ ਤੇ।
ਹਾਂ, ਆਈ ਚੱਲੂਗੀ ਚੌਧਰ ਤਾਂ, ਠੀਕ ਹੈ ਨਾ?
ਤੂੰ ਕੀ ਪਾਣੀ ਵਾਰ ਕੇ ਪੀਤਾ ਉਹਦੇ ਉੱਤੋਂ ਦੀ?
ਨਹੀਂ, ਪਾਣੀ ਵਾਰ ਕੇ ਇੱਕ ਜਣੀ ਪੀਂਦੀ ਹੁੰਦੀ ਐ, ਜੇ ਘਰ 'ਚ ਤਿੰਨ ਬੁੜੀਆਂ ਤਾਂ ਤਿੰਨ ਤਾਂ ਨਹੀਂ ਪਾਣੀ ਵਾਰਨਗੀਆਂ।
ਨੀ ਬਾਜੇ ਪੁੱਤ ਦੇ ਵਿਆਹ ਵੇਲੇ ਤੂੰ ਹੁੰਦੀ 5-7 ਲੱਖ ਰੁਪਈਆ ਲਾਉਂਦੀ, ਐ ਨਹੀਂ ਪਾਣੀ ਵਾਰ ਕੇ ਪੀਤੇ ਜਾਂਦੇ ਹੁੰਦੇ।
ਨਹੀਂ ਖੜ ਜਾ, ਖੜ ਜਾ, ਤੂੰ ਬਹਿ ਜਾ ਟਿਕ ਕੇ। ਤੈਨੂੰ ਇਹ ਗੱਲ ਆ ਨਾ, ਮੈਂ ਘਰ ਦੀ ਮਾਲਕਣ ਆ, ਇਹ ਗੱਲ ਆ ਨਾ।
ਹੁਣ ਤੂੰ ਕੱਲ ਦੀ ਆਈ ਪਾਣੀ ਵਾਰੇਂਗੀ। ਆਏ ਨਹੀਂ ਮਾਲਕਣ ਬਣਿਆ ਜਾਂਦਾ, ਆਏ ਮਾਲਕਣ ਬਣ ਜਾਏਂਗੀ ਤੂੰ।
ਖੜ ਜਾ, ਤੂੰ ਖੜ ਜਾ, ਇੱਕ ਮਿੰਟ ਰੁਕ ਤੂੰ।
ਲੈ ਇਹ ਗੱਲ ਹੈ ਨਾ, ਆ ਲੈ ਪਾਣੀ ਮਾਰ, ਆ ਲੈ ਪਾਣੀ।
ਇਹ ਨਾ ਆਏ ਪਾਣੀ ਮਾਰੀ ਜਾਂਦੇ ਹੁੰਦੇ।
ਓਹੋ, ਮਾਰੀ ਜਾਂਦੇ ਹੁੰਦੇ ਹੈਗੇ। ਤੂੰ ਬਾਹਰ ਜਾ, ਟਿਕ ਜਾ, ਟਿਕ ਜਾ।
ਨਹੀਂ ਟਿਕ ਜਾ ਨੀ ਤੂੰ।
ਓ ਹਟ ਜਾ ਕਰੋ, ਕਦੇ ਤਾਂ ਹਟ ਜਾ ਕਰੋ, ਜਲੂਸ ਕੱਢ ਲੈਂਦੇ ਹੋ ਸਾਰਾ ਦਿਨ।
ਚੱਕ ਲਾ ਲੈ।
ਆਏ ਪਾਣੀ ਮਾਰੀ ਜਾਂਦੇ ਹੁੰਦੇ ਆ।
ਤੂੰ ਬਹਿ ਜਾ ਟਿਕ ਕੇ, ਹੋਰ ਨਾ ਮੈਂ ਤੈਨੂੰ ਹੱਡੀਆਂ ਤੜਵਾ ਲੀਆਂ ਆਪਦੀਆਂ।
ਮੈਂ ਫੜ ਕੇ ਦੱਬ ਲੂੰ।
ਬਸ ਬਸ, ਨਹੀਂ ਦੋ ਸਾਹ ਤੇਰੇ ਚ।
ਢੱਠੀ ਕਿੱਥੇ ਆਈ ਐ?
ਖੜ ਜਾ ਨੀ ਖੜੇ, ਤੈਨੂੰ ਮੈਂ ਦੱਸਦੀ ਆ।
ਨਹੀਂ ਕੋਈ ਓਹੋ।
ਇਹਨੂੰ ਤਾਂ ਆਏ ਆ ਹੁਣ ਵੀ ਮੈਂ ਬਾਹਰ ਬੈਠੀ ਇੱਥੇ ਬੈਠੀ ਰਹਾਂ ਵੀ ਐਂ ਘਰ ਬਣ ਜੂਗਾ ਹੁਣ ਆਪਦਾ। ਐਂ ਕਿਵੇਂ ਘਰ ਬਣ ਜੂਗਾ ਆਪਦਾ?
ਕੀ ਹੋ ਗਿਆ?
ਉਹ ਤਾਂ ਹੁਣ ਬਹੂ ਤੇ ਵੀ ਚੌਧਰ ਕਰਨ ਲੱਗ ਗਈ, ਧੋਣ ਵਾਲੇ ਲੀੜੇ ਬਹੂ ਦੇ ਮੂਹਰੇ ਸਿੱਟ ਤੇ ਮੈਂ ਤਾਂ ਚਲਾ ਕੇ ਮਾਰੇ ਫੜ ਕੇ।
ਕੀ ਹੋ ਗਿਆ? ਨਾ ਉਹਦਾ ਮਤਲਬ ਕੀ ਹੈ ਬਹੂ ਤਾਂ ਕੰਮ ਕਰਾਉਣ ਦਾ? ਢੇਕੀ ਨਹੀਂ ਲੱਗਦੀ, ਉਹ ਬਹੂ ਤਾਂ ਕੰਮ ਕਰਾਊਗੀ।
ਉਹ ਤਾਂ ਸਾਰੇ ਘਰ 'ਚ ਜੰਮ ਕੇ ਬੈਠੂਗੀ।
ਨਹੀਂ ਉਹ ਕਿਵੇਂ ਜੰਮ ਕੇ ਬੈਠੂਗੀ? ਘਰ ਆਪਣਾ ਹੈ ਆਪਣਾ।
ਐ ਨਹੀਂ ਹੁਣ ਆਪਣਾ ਘਰ ਬਣਦਾ, ਉਹ ਤਾਂ ਸਾਰੇ ਤੇ ਘੇਰਾ ਪਾਈ ਜਾਂਦੀ ਐ, ਬਾਗਲਾ ਮਾਰੀ ਜਾਂਦੀ ਐ ਸਾਰੇ ਤੇ।
ਨਹੀਂ ਆਪਾਂ ਉਹਨੂੰ ਘੇਰਾ ਪਾਉਣ ਨਹੀਂ ਦਿੰਦੀਆਂ, ਐ ਕਿਵੇਂ ਪਾ ਲੂਗੀ?
ਤੂੰ ਤਾਂ ਵੀ ਕੋ ਆ ਕੇ ਬੈਠ ਗਈ ਇੱਧਰ।
ਨਹੀਂ ਹੁਣ ਮੈਨੂੰ ਕੀ ਪਤਾ, ਮੇਰਾ ਤਾਂ ਮੋਢਾ ਬਾਹਲਾ ਦੁਖੀ ਜਾਂਦਾ ਸੀ।
ਉਹ ਨਹੀਂ ਲੋਟ ਆਉਂਦੀ ਹੁਣ ਆਪਾਂ ਤੋਂ।
ਨਹੀਂ ਲੋਟ ਕਰ ਲਾਂਗੇ ਆਪਾਂ। ਨਾ ਮੇਰੀ ਗੱਲ ਸੁਣ ਇੱਕ, ਤੂੰ ਵੀਰਪਾਲ ਨੂੰ ਸਿਖਾ ਦੇ ਵੀ ਇਹਦਾ ਕੋਈ ਕੰਮ ਨਹੀਂ ਕਰਨਾ ਤੇ ਇਹਦੇ ਕੋਈ ਆਖੇ ਨੀ ਲੱਗਣਾ।
ਮੈਨੂੰ ਤਾਂ ਢਾਉਣ ਤੱਕ ਗਈ।
ਅੱਛਾ, ਤੈਨੂੰ ਐ ਕਹਿੰਦੀ ਮੈਂ ਢਾਹ ਲੂੰਗੀ।
ਹਾਂ।
ਨਹੀਂ ਆਪਾਂ ਦੋ ਜਣੀਆਂ, ਉਹ ਪਾਣੀ ਦੀ ਪੰਡ ਹੈ, ਉਹ ਆਪਾਂ ਨੂੰ ਕਿਵੇਂ ਢਾਹ ਲੂ? ਨਹੀਂ ਉਹ ਤੇ ਗੁੱਤਨੀ ਫੜ ਕੇ ਹੱਥ 'ਚ ਫੜਾ ਦਾਂਗੇ।
ਨੀ ਭੈਣੇ, ਫਿਰ ਮੈਂ ਆਖਿਆ ਇਹਦਾ ਕੀ ਪਤਾ ਉੱਤੇ ਡਿੱਗ ਜੇ ਇਹੀ ਜੀ ਮਣ ਪੱਕੇ ਦੀ, ਤੂੰ ਤਾਂ ਐਡੀ ਦੂਰ ਬੈਠੀ ਸੀ।
ਨਹੀਂ ਫੋਸਲਿਆ ਉਹ ਕੁਛ ਨਹੀਂ ਕਰ ਸਕਦੀ।
ਫਿਰ ਕੋਈ ਸਕੀਮ ਲਾ ਭੈਣੇ, ਉਹ ਤਾਂ ਜੰਮ ਕੇ ਬਹਿ ਗਈ ਆਪਣੇ ਘਰੇ।
ਤੂੰ ਮੇਰੀ ਗੱਲ ਸੁਣ, ਭੈਣ ਦੱਸ ਕੇ ਗਈ ਸੀ, ਕਹਿੰਦੀ ਜੇ ਇਹਨੂੰ ਤੰਗ ਕਰੋਗੇ ਫੇਰ ਨਿਕਲੂਗੀ, ਤੇ ਆਪਾਂ ਇਹਨੂੰ ਤੰਗ ਕਰਨਾ ਸ਼ੁਰੂ ਕਰੋ।
ਚੱਲ ਫਿਰ ਤੂੰ ਲੱਗ ਮੇਰੇ ਨਾਲ।
ਠੀਕ ਹੈ, ਚੱਲ ਫਿਰ ਆ ਜਾ।
ਚਲੋ।
ਨਾ ਤੁਸੀਂ ਮੈਨੂੰ ਗੱਲ ਦੱਸਣ ਨੂੰ ਕਹਿੰਦੇ ਸੀ, ਚਲੋ ਦੱਸੋ ਹੁਣ।
ਉਹ ਮੈਂ ਤਾਂ ਤੈਨੂੰ ਐਂ ਕਹਿੰਦਾ ਸੀ ਕਿ ਮੈਂ ਤੈਨੂੰ ਬਾਹਰ ਜਾਣ ਦਾ ਪੁੱਛਿਆ ਸੀ, ਠੀਕ ਹੈ, ਕਿ ਬਾਈ ਨਾਲ ਗੱਲ ਕਰ ਲਈ ਕਿ ਨਹੀਂ? ਤੂੰ ਉਹ ਨਹੀਂ ਗੱਲ ਰਾਹ ਪਾਈ। ਤੇ ਹੁਣ ਦੇਖ ਲੈ, ਬਾਪੂ ਤਿੰਨ ਬੇਬਿਆਂ ਲਿਆਇਆ, ਉਹਨੇ ਤਾਂ ਸ਼ਰਮ ਲਾ ਰੱਖੀ ਐ। ਤੂੰ ਐਂ ਦੱਸ, ਤਿੰਨ ਹਿੱਸੇ ਉਹ ਹੋ ਗਏ, ਚੌਥਾ ਤੇਰਾ, ਪੰਜਵਾਂ ਤੇਰੇ ਭਰਾ ਦਾ। ਕੱਲ ਨੂੰ ਛੇਵਾਂ ਤੇਰੀ ਭਾਬੀ ਦੇ ਜੇ ਜਵਾਕ ਹੋ ਗਿਆ ਤਾਂ ਉਹਦਾ ਪੈ ਜਾਊਗਾ। ਤੂੰ ਐਂ ਦੱਸ, ਵੰਡ ਕਦੋਂ ਕਰਾਏਂਗੀ?
ਜੀ ਹੁਣ ਤੁਹਾਨੂੰ ਵੀ ਪਤਾ ਹੈ, ਹੁਣ ਆਹ ਮਾਹੌਲ 'ਚ ਮੈਂ ਕੀ ਗੱਲ ਕਰ ਲਾਂ ਇਹਨਾਂ ਨਾਲ।
ਯਾਰ ਮਾਹੌਲ ਮੂਹੌਲ ਨਹੀਂ ਦੇਖੀਦਾ, ਮੈਂ ਤੈਨੂੰ ਗੱਲ ਦੱਸਤੀ। ਤੈਨੂੰ ਉਹਨਾਂ ਦੀ ਲੋੜ ਆ ਕਿ ਮੇਰੀ ਲੋੜ ਹੈ?
ਮੈਨੂੰ ਲੋੜ ਤਾਂ ਦੋਨਾਂ ਦੀ ਹੈ ਜੀ।
ਫਿਰ ਦੋਵਾਂ ਦੀ ਲੋੜ ਆ ਤਾਂ ਜਾ ਕੇ ਗੱਲ ਕਰ, ਮੈਂ ਨਹੀਂ ਇਹ ਗੱਲ ਸੁਣਨੀ। ਨਾਲੇ ਜ਼ਿੰਦਗੀ ਤੂੰ ਮੇਰੇ ਨਾਲ ਕੱਟਣੀ ਆ, ਮੇਰੀ ਲੋੜ ਤੈਨੂੰ ਵੱਧ ਆ ਉਹਨਾਂ ਨਾਲੋਂ, ਠੀਕ ਹੈ ਨਾ?
ਲੋੜ ਤਾਂ ਜੀ ਹੈਗੀ ਆ, ਪਰ ਤੁਹਾਨੂੰ ਵੀ ਪਤਾ ਜਦੋਂ ਮੈਂ ਗੱਲ ਕੀਤੀ ਸੀ ਪਹਿਲਾਂ, ਉਹ ਆਪਣੇ ਕਰਕੇ ਲੜਾਈ ਹੋਈ ਸੀ।
ਉਹ ਤੇਰਾ ਬਾਪੂ ਤਾਂ ਬਹਾਨੇ ਭਾਲਦਾ ਨਾ, ਇੰਨੀ ਕੁ ਲੜਾਈ ਪਿੱਛੇ ਕੌਣ ਤੀਵੀਂ ਲਿਆਉਂਦਾ?
ਹੁਣ ਮੈਂ ਕੀ ਕਰ ਸਕਦੀ ਹਾਂ ਜੀ, ਮੈਂ ਤਾਂ ਫਸ ਗਈ ਇਹਨਾਂ ਵਿੱਚ।
ਕਰ ਤਾਂ ਤੂੰ ਬਹੁਤ ਕੁਝ ਸਕਦੀ ਆ। ਮੈਂ ਤੈਨੂੰ ਐਂ ਦੱਸਦਾ ਕਿ ਇਹਨਾਂ ਦੇ ਤਾਂ ਕਲੇਸ਼ ਆ, ਗੁਰਜੀਤ ਕੋਲੇ ਕੈਨੇਡਾ ਤਾਂ ਨਹੀਂ ਕਲੇਸ਼। ਤੂੰ ਐਂ ਕਰ, ਆਪਦੇ ਭਰਾ ਨੂੰ ਫੋਨ ਲਾ ਤੇ ਮੇਰੇ ਨਾਲ ਗੱਲ ਕਰਾ, ਮੈਂ ਕਰੂੰ ਗੱਲ ਹਿਸਾਬ 'ਚ, ਤੂੰ ਨਹੀਂ ਕੁਝ ਕਰ ਸਕਦੀ।
ਹੁਣ ਜੀ ਮੈਂ ਕੀ ਕਰਾਂ? ਚਲੋ ਤੁਸੀਂ ਫੇਰ ਵੀ ਕਹਿੰਦੇ ਹੋ ਮੈਂ ਤੁਹਾਡੀ ਬਾਈ ਨਾਲ ਗੱਲ ਕਰਵਾ ਦੂੰਗੀ।
ਆਹੋ ਕਰਵਾ ਦੀ, ਮੈਨੂੰ ਪਤਾ ਤੂੰ ਨਹੀਂ ਕੁਝ ਕਰ ਸਕਦੀ, ਮੈਂ ਹੀ ਕਰੂੰਗਾ ਇੱਕ ਪਾਸਾ ਜਦੋਂ ਕਰਿਆ। ਜਦੋਂ ਵੀ ਫੋਨ ਆਇਆ ਨਾ, ਮੇਰੇ ਨਾਲ ਗੱਲ ਕਰਾ ਦੀ।
ਠੀਕ ਹੈ ਜੀ। ਲੈ ਇਹਨੇ ਭਲਾ ਕੀ ਗੱਲ ਕਰਨੀ ਹੈ ਬਾਈ ਨਾਲ, ਕਿਤੇ ਹੋਰ ਹੀ ਲੜਾਈ ਪਵਾ ਦੇ। ਲੜਾਈ ਤਾਂ ਪਹਿਲਾਂ ਹੀ ਬਹੁਤ ਚੱਲੀ ਜਾਂਦੀ ਹੈ ਘਰ 'ਚ।
ਭਾਬੀ ਜੀ ਘਰੇ ਹੋ ਕੋਈ?
ਕਰੀਏ ਭਾਈ, ਆ ਜਾ ਨੰਗਿਆ।
ਆ ਗਿਆ ਜੀ, ਆ ਗਿਆ।
ਭਾਬੀ ਜੀ।
ਹਾਂ।
ਮੋਢੇ ਕਹਿੰਦੇ ਭੇਜਣਾ ਭੋਗਾ ਖੁਸ਼ੀ ਦਾ।
ਕੋਈ ਨਹੀਂ, ਆ ਜਾਂਗੇ।
ਠੀਕ ਆ।
ਨਾ ਇਹਨਾਂ ਭਾਈ ਕਿਹੜੇ ਨੂੰ ਕਹਿ ਕੇ ਗਿਆ?
ਮੈਂ ਨਹੀਂ ਮੈਨੂੰ ਪਤਾ ਭਾਈ ਕਿਹਨੂੰ ਕਹੇਗਾ।
ਚਲੋ ਜੀ, ਤਿਆਰ ਹੋ, ਆਪਾਂ ਚੱਲਦੇ ਆਂਗੇ।
ਠੀਕ ਆ।
ਅੱਛਾ, ਤੂੰ ਬਾਹਲੀ ਸੋਹਣੀ ਲੱਗੇਗੀ ਪਿੰਡ 'ਚ ਜਾਂਦੀ, ਅਸੀਂ ਜਾਵਾਂਗੇ।
ਨਹੀਂ, ਤੁਹਾਨੂੰ ਬਥੇਰਾ ਚਿਰ ਹੋ ਗਿਆ ਜਾਂਦੀਆਂ ਨੂੰ, ਹੁਣ ਤਾਂ ਅਸੀਂ ਜਾਵਾਂਗੇ।
ਨਹੀਂ, ਕੱਲ ਆਈ ਚੌਧਰ ਕਰਨ ਲੱਗੀ ਲੈ, ਹੁਣ ਤੂੰ ਜਾਵੇਂਗੀ ਉੱਥੇ ਸੋਹਣੀ ਲੱਗੇਂਗੀ ਤੂੰ।
ਉਹ ਸੋਹਣੀ ਲੱਗਣ ਨੂੰ ਹਲੇ ਬੁਰੀ ਲੱਗੂਗੀ? ਹੁਣ ਤੁਸੀਂ ਬਥੇਰੇ ਬਾਬਾ ਬਾ ਕੇ ਹੁਣ ਤਾਂ ਇਹੀ ਜਾਇਆ ਕਰੂਗੀ।
ਜਾਇਆ ਆਏ ਕਿਵੇਂ ਜਾਇਆ ਕਰੂਗੀ?
ਚਲੋ ਜੀ, ਤਿਆਰ ਹੋ ਤੁਸੀਂ, ਖੜੇ ਹੋ।
ਸ਼ਰਮ ਮੰਨ ਮਾੜੀ ਮੋਟੀ ਕੁਛ, ਇਹੀ ਜਾਇਆ ਕਰੂਗੀ।
ਓਏ ਟਿਕ ਜੋ, ਕਿਉਂ ਤੁਸੀਂ ਜਲੂਸ ਕਢਾਉਣਾ? ਮੈਂ ਤੋਂ ਟਿਕ ਜੋ, ਨਹੀਂ ਜਾਣਾ ਤੁਸੀਂ, ਇਹ ਜਾਊਗੀ।
ਅੱਛਾ, ਇਹ ਵੀ ਨਹੀਂ ਜਾਂਦੀ ਫਿਰ?
ਨਹੀਂ ਜਾਊਗੀ।
ਪਤਾ ਖੜਾ ਹੋ, ਆ ਚੱਲ ਗਏ।
ਨਾ ਨਾ, ਜਾਣ ਇਹਨੂੰ ਵੀ ਨਹੀਂ ਦੇਣਾ, ਕੁਛ ਮਰਜ਼ੀ ਹੋ ਜਾਏ ਚਾਹੇ। ਚੱਲ ਖੜੀ ਹੋ, ਉਹਨੂੰ ਕਿਵੇਂ ਲੈ ਕੇ ਜਾਊਗਾ? ਆਪਾਂ ਵੀ ਚੱਲਾਂਗੇ ਨਾਲ।
ਚੱਲ ਭੈਣੇ।
ਆ ਜਾ।
ਚੱਲਦੇ ਆਪਾਂ ਵੀ।
ਲੈ, ਮੈਂ ਫਟਾਫਟ ਤਿਆਰ ਹੋ ਜਾਣੀ।
ਉਹ ਤਿਆਰ ਨੂੰ ਕੀ ਆ, ਤੂੰ ਜਨ ਦਾ ਭੋਗ ਤੇ ਆ ਆਹ ਤੇ ਕੀ ਮਾਰੀ ਐ ਕੁਛ ਐਂ ਜਾ, ਲਾਲ ਜੀ ਦਾ ਚੱਕ ਤੋਂ ਕਰੀ।
ਕੋਈ ਮੈਂ ਹੀ ਜਾਵਾਂ। ਚਲ ਠੀਕ ਹੈ।
ਹੋਰ ਆਹੀ ਲੈ ਲੈ।
ਬਸ ਠੀਕ।
ਉਹੀ ਲੈ ਲੈ, ਲਾਲ ਕਾਹਨੂੰ ਲਈ ਜਾਂਦੇ ਕਿ ਲਾਲ ਚੱਲ ਚੰਗਾ, ਲਾਲ ਲੈ ਲੈ ਫਿਰ, ਆ ਜਾ।
ਦੇਖੀ, ਸੋਹਣੀ ਲੱਗਦੀ ਚੁੰਨੀ।
ਹਾਂ, ਸੋਹਣੀ ਲੱਗਦੀ ਹੈ ਭੈਣੇ।
ਚੱਲਦੇ ਚੱਲਦੇ, ਚੱਲ ਆ ਜਾ, ਆ ਜਾ।
ਕੱਪੜੇ ਤਾਂ
ਉਹ ਕਿੱਧਰ ਬੂਥੜ ਚੱਕਿਆ, ਬਹਿ ਜਾ ਟਿੱਕੇ।
ਨਾ, ਅਸੀਂ ਵੀ ਨਾਲ ਜਾਵਾਂਗੇ, ਕਿਵੇਂ ਬਹਿ ਜਾਈਏ?
ਉਹ ਕਿਉਂ ਜਾਓਗੇ ਤੁਸੀਂ ਨਾਲ? ਬਹਿ ਜਾਓ।
ਤੁਸੀਂ ਘਰੇ ਟਿਕ ਜਾਓ ਹੁਣ।
ਨਹੀਂ, ਬਹਿ ਜਾ, ਬਹਿ ਜਾ। ਹਾਂ।
ਬੜਾ ਤਪਾਇਆ।
ਦੇਖ, ਕੱਲ ਦੀ ਭੂਖ ਨਹੀਂ ਸੀ ਬਹਿ ਜਾ। ਨਾ, ਅਸੀਂ ਤਾਂ ਨਾਲ ਹੀ ਜਾਵਾਂਗੇ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਨਾਲ ਆ ਜਾ।
ਓਏ ਕੀ ਮੰਗਿਆ?
ਇੱਧਰ ਹੋ ਜਾ। ਅਸੀਂ ਤਾਂ ਆਪ ਤੇਰੇ ਨਾਲ ਜਾਵਾਂਗੇ, ਉਹ ਕਿਵੇਂ ਚੰਬੜੀ ਪਈ ਆ ਤੈਨੂੰ?
ਬੜਾ ਤਪਾਏ।
ਕੀ ਗੱਲ ਹੈ? ਉਹਨੂੰ ਲੈ ਕੇ ਜਾ, ਅਸੀਂ ਨਹੀਂ ਜਾਂਦੇ। ਨਾ, ਨਾ, ਚੱਲ ਚੱਲ ਇੱਧਰ ਆ ਜਾ ਤੂੰ ਇੱਧਰ।
ਆ ਜਾ, ਆ ਜਾ, ਤਿੰਨੇ ਹੋ ਮੇਰੀ ਸੁਣ ਉਹ ਮੇਰੀ ਗੱਲ ਸੁਣ।
ਅਸੀਂ ਤਾਂ ਮੁੜਦੀਆਂ ਨਹੀਂ। ਅਸੀਂ ਇਹਨੂੰ ਕਿਵੇਂ ਨਾਲ ਲੈ ਕੇ ਜਾਵਾਂਗੇ? ਨਹੀਂ, ਤੈਨੂੰ ਤਾਂ ਨਾਲ ਜਾਣ ਨਹੀਂ ਦੇਣਾ। ਨਾਲ ਜਾਣ ਨਹੀਂ ਦੇਣਾ, ਕੁਛ ਮਰਜ਼ੀ ਹੋ ਜਾਏ।
ਤਿੰਨੇ ਹੋ ਜਾ ਮੁੜ।
ਹਾਂ, ਕਿਉਂ ਮੁੜ ਕੇ?
ਤੜਕੀ ਲਈ ਚਿੱਟੀ ਨੂੰ ਮੈਂ ਜਾਉਣਾ।
ਪਹਿਲਾਂ ਇਹਨੂੰ ਮੋੜ। ਨਾ, ਪਹਿਲਾਂ ਇਹਨੂੰ ਮੋੜ।
ਆ ਜਾ।
ਹਾਂ, ਇਹਨੂੰ ਮੋੜ ਪਹਿਲਾਂ, ਫੇਰ ਮੁੜਾਂਗੇ ਆਪਾਂ। ਹਾਂ, ਦਫਾ ਹੋ, ਦੇਖਿਆ ਹੁਣ, ਦਫਾ ਹੋ, ਦੇਖ ਲਿਆ।
ਚੰਗਾ,
ਵਧੀਆ ਹੋਇਆ। ਆ ਜਾ, ਆ ਜਾ, ਇਹ ਤਾਂ ਨਹੀਂ ਵਗ ਜੂਗੀ। ਹਾਂ, ਹਾਂ।
ਲੈ ਲੈ।
ਉਹ ਜਾਂਦੀ ਨਹੀਂ ਜਾਂਦੇ।
ਇਹਨੂੰ ਤਾਂ ਨਹੀਂ ਲੈ ਜਾਵਾਂਗੇ ਨਾਲ। ਵਧੀਆ ਹੋਇਆ।
ਤੁਸੀਂ ਹੋ ਸੌਖੀਆਂ।
ਜੇ ਆਪਾਂ ਨੂੰ ਲੈ ਕੇ ਗਏ, ਜਾਣ ਇਹਨੂੰ
ਜਾਣ ਨਹੀਂ ਹੁੰਦੇ ਨਾ।
ਉਹ ਚੱਲ ਕੋਈ ਨਹੀਂ, ਜਾਓ।
ਹਾਂ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਬਾਹਰ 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 ਬਾਹਰ।
ਆ ਜਾ।
ਆ ਜਾ, ਆ ਜਾ, ਆਪਾਂ ਇੱਧਰ ਦੀ ਜਾਂਦੇ ਆ।
ਲੈ ਲਗਾ ਰਹਿ ਗਈਆਂ।
ਉਹ ਕੀ ਜਾਣੂਗਾ ਵੀ ਇੱਧਰ ਦੀ ਕੁੰਡਾ ਕੋਈ ਗੱਲ ਨਹੀਂ, ਤਾਂ ਰਹਿੰਦੇ ਨਹੀਂ ਨਾ ਤੇ ਧੋਤੇ। ਲੈ ਚੱਲ। ਉਹ ਆ ਵੀ ਬਾਹਰੋਂ ਲਾ ਗਿਆ।
ਬਾਹਰੋਂ ਡਾਇਆ ਪਿਆ।
ਨਹੀਂ ਮਰ ਜਾਣਾ, ਦੱਸ ਦੇਖ ਲੈ ਕਿੱਡਾ ਚੰਟ ਨਿਕਲਿਆ।
ਹਾਂ।
ਉਹਨੇ ਸਿਖਾਤਾ ਹੋਊਗਾ ਲੂਤਣ ਨੇ, ਉਂਗਲਾਂ ਲਾਤੀਆਂ।
ਹਾਂ।
ਚੱਲ ਕੋਈ ਨਾ, ਘਰੇ ਆ ਜਾਣ ਦੇ, ਉਦੋਂ ਕਰਾਂਗੇ ਆਪਾਂ ਜਿੱਦੀ ਪਤਲੀ ਉਹਨਾਂ ਦੀ। ਚੱਲ ਆ ਜਾ। ਅਸੀਂ ਵੀਰਪਾਲ ਨੂੰ ਜਾ ਕੇ ਉਹਦੀ ਕਰਤੂਤ।
ਹਾਂ।
ਕੀ ਹੋ ਗਿਆ?
ਵੀਰਪਾਲ ਐ ਕਰਿਆ ਭਾਈ ਸਾਡੇ ਨਾਲ, ਸਾਨੂੰ ਤਾਂ ਅੰਦਰ ਡਾ ਗਿਆ। ਬਾਹਰ ਨਾ ਮੇਰਾ ਯਾਰ ਇੰਨੀ ਹੁੰਨੀ ਹੈਗੀ, ਮੇਰਾ ਬਾਪੂ, ਮੇਰਾ ਬਾਪੂ।
ਨਾ ਬਾਪੂ ਜੀ ਗਏ ਕਿੱਥੇ ਐ?
ਭੋਗ ਤੇ
ਭੋਗ ਤੇ ਗਏ ਐ। ਅਸੀਂ ਜਾਂਦੇ ਸੀ ਮਗਰ, ਸਾਨੂੰ ਤਾਂ ਕਹਿੰਦਾ ਤੁਸੀਂ ਮੁੜ ਜਾਓ। ਕੇਰਾ ਤੇ ਇੱਕ ਵਾਰ ਤਾਂ ਉਹਨੂੰ ਵੀ ਮੋੜਤੀ। ਅਸੀਂ ਮੂਹਰੇ ਸੀ, ਅਸੀਂ ਵੜ ਗਏ ਅੰਦਰ ਤੇ ਸਾਨੂੰ ਤਾਂ ਬਾਹਰੋਂ ਜਿੰਦਾ ਕੁੰਡਾ ਲਾ ਕੇ ਵਗ ਗਿਆ।
ਉਹ ਚੱਲ ਫੇਰ ਕੀ ਹੋਇਆ, ਤੁਸੀਂ ਵੀ ਮਗਰ ਲੱਗ ਲੱਗ ਜਾਂਦੇ ਹੋ। ਜਦੋਂ ਨਹੀਂ ਲੈ ਕੇ ਜਾਂਦੇ ਬਾਪੂ ਜੀ, ਨਾ ਜਾਂਦੀਆਂ।
ਨਾ ਮਗਰ ਲੱਗ ਲੱਗ ਜਾਂਦੇ ਤੇ ਉਹਨੂੰ ਕਿਵੇਂ ਲੈ ਕੇ ਗਿਆ ਪਹਿਲਾਂ ਐਂ ਦੱਸ।
ਉਹ ਬੇਬੇ, ਉਹ ਤਾਂ ਹੁਣ ਤੁਹਾਨੂੰ ਪਤਾ ਭਾਈ ਅਗਲੀ ਤਾਂ ਜਾਊਗੀ, ਜਾਂਦੀ ਆ ਹੁਣ ਜਦੋਂ ਨਾਲ ਕਿਤੇ ਅੱਜ ਗਈ ਆ, ਹਰੇਕ ਥਾਂ ਤੇ ਜਾਂਦੀ ਆ ਉਹ।
ਕੁੜੇ ਆਏ ਕਿਵੇਂ ਜਾਊਗੀ?
ਨਾ ਹਰੇਕ ਥਾਂ ਤੇ ਜਾਂਦੀ ਆ, ਫਿਰ ਸਾਨੂੰ ਨਹੀਂ ਸੀ ਲੈ ਕੇ ਜਾਣਾ ਉਹਨੇ।
ਉਹ ਫਿਰ ਬੇਬੇ ਪਹਿਲਾਂ ਨਾ ਲੜਿਆ ਕਰਦੀਆਂ ਆਪਸ ਵਿੱਚ, ਤੁਹਾਨੂੰ ਲੈ ਜਾ ਕਰਦਾ।
ਲੜਾਈ ਉਹ ਪਾਈ ਸੀ, ਜੇ ਪਹਿਲਾਂ ਇਹਨੇ ਉਤਲਾ ਚੱਕਿਆ ਤਾਂ ਉਹਨੇ ਆਹ ਕੰਮ ਕਰਿਆ।
ਨਹੀਂ, ਮੈਂ ਨਹੀਂ ਪਾਈ, ਤੂੰ ਪਾਈ ਸੀ ਪਹਿਲਾਂ।
ਹਾਂ, ਹੋਰ ਮੈਂ ਪਾਈ ਸੀ।
ਤੂੰ ਭੁੱਲ ਗਈ, ਤੂੰ ਭੁੱਲ ਗਈ ਹੁਣ।
ਹਾਂ, ਹੋਰ ਮੈਂ ਤਾਂ ਆਪ ਹੀ ਭੁੱਲ ਗਈ।
ਤੂੰ ਪਾਈ ਸੀ ਪਹਿਲਾਂ।
ਇਹ ਪਵਾੜੇ ਤਾਂ ਤੇਰੇ ਹੀ ਪਾਏ ਹੋਏ ਨੇ।
ਨਹੀਂ, ਮੈਂ ਤਾਂ ਕਦੇ ਬੋਲੀ ਨਹੀਂ ਸੀ ਵੈਰ ਨੇ।
ਹੋਰ ਕਾਹਨੂੰ ਨਹੀਂ ਸੀ ਬੋਲੀ? ਹਰ ਇੱਕ ਗੱਲ ਉਹਦੇ ਚੋਈ ਜਾਂਦੀ, ਹਰ ਇੱਕ ਗੱਲ ਉਹਦੇ ਚੋਈ ਜਾਂਦੀ, ਤਾਂ ਇੱਥੋਂ ਤੱਕ ਹੋਇਆ ਵੀਰਪਾਲ ਭਾਈ।
ਮੇਰੇ ਨਾਲ ਤਾਂ ਵੀਰਪਾਲ ਸੁਣ ਲੈ ਪੁੱਤ, ਮੇਰੇ ਨਾਲ ਤਾਂ ਦੇਖ ਵਧੀਆ ਬਣਦੀ ਸੀ ਨਾ ਤੇਰੇ ਬਾਪੂ ਦੀ।
ਉਹ ਪਤਾ ਹੀ ਆ ਮੈਨੂੰ ਤੁਹਾਡੇ ਦੋਵਾਂ ਨਾਲ ਹੀ ਕਿੰਨੀ ਕੁ ਬਣਦੀ ਸੀ। ਤੁਹਾਡੀ ਆਪਸ ਵਿੱਚ ਨਹੀਂ ਬਣਦੀ, ਬਾਪੂ ਨਾਲ ਸਵਾਹ ਬਣੂ ਤੁਹਾਡੀ।
ਕੁੜੇ ਵੀਰਪਾਲ, ਸਾਡੀ ਤਾਂ ਬਥੇਰੀ ਬਣਦੀ ਸੀਗੀ।
ਨਹੀਂ ਆਹੋ, ਬਣਦੀ ਸੀ ਤੇਰੀ, ਬਣਦੀ ਤਾਂ ਮੇਰੀ ਸੀ ਬਥੇਰੀ। ਨਹੀਂ ਜਿੱਦਣ ਦੀ ਤੂੰ ਆਈ ਆ ਉਦੋਂ ਦਾ ਤੂੰ ਅੜੋ ਪਾਟ ਕਰਤਾ ਸਾਨੂੰ।
ਨੀ ਭੈਣੇ, ਤੂੰ ਕਰਿਆ, ਤੂੰ ਭੁੱਲ ਗਈ।
ਆਹੋ, ਮੈਂ ਭੁੱਲ ਗਈ, ਮੈਂ ਕਦੇ ਨਾ ਭੁੱਲ ਗਈ।
ਤੂੰ ਜਵਾਕਾਂ ਨੇ ਜਾਸੀਆਂ ਕਰਨ ਲੱਗ ਗਈ, ਜਵਾਕਾਂ ਤੇ ਮੱਚਣ ਲੱਗ ਗਈ ਭੈਣੇ, ਫਰਕ ਤਾਂ ਆਪਣਾ ਉੱਥੋਂ ਪਿਆ।
ਨਹੀਂ ਮੈਂ ਨਹੀਂ ਸੀ ਮੱਚਦੀ, ਤੂੰ ਮੱਚਦੀ ਸੀ ਮੇਰੀ ਧੀ ਤੇ।
ਨੀ ਮੈਂ ਤਾਂ ਤੇਰੀ ਧੀ ਤੇ ਜਮੀ ਨਹੀਂ ਮੱਚੇ, ਮੈਂ ਤਾਂ ਇੱਕੋ ਜਿਹੇ ਰੱਖੇ ਜਮਾ।
ਆਹੋ, ਮੈਨੂੰ ਪਤਾ ਹੀ ਹੈ ਜਿਹੜਾ ਤੂੰ ਇੱਕੋ ਜਿਹੇ ਰੱਖਣ ਵਾਲੀ ਸੀ, ਮੈਨੂੰ ਸਭ ਪਤਾ ਹੈ ਤੇਰਾ।
ਓਏ ਚੁੱਪ ਕਰ ਜਾ, ਤੁਹਾਡੀ ਦੋਵਾਂ ਦੀ ਮੈਨੂੰ ਪਤਾ ਵੀ ਤੁਹਾਡੀ ਬਾਪੂ ਨਾਲ ਕਿੰਨੀ ਕੁ ਬਣਦੀ ਸੀ। ਜੇ ਤੁਹਾਡੀ ਦੋਵਾਂ ਦੀ ਬਣਦੀ ਹੁੰਦੀ ਆ ਬਾਪੂ ਤੀਜਾ ਪੰਜ ਕਾਹਨੂੰ ਕਰਦਾ ਆ? ਤੁਹਾਡੇ ਕਰਕੇ ਹੋਇਆ, ਦੋਵਾਂ ਕਰਕੇ।
ਆਏ ਤਾਂ ਪੁੱਤ ਮਾਰਦੇ ਦਾ ਤਾਂ ਹੱਥ ਫੜ ਲਾਂਗੇ, ਬੋਲਦੇ ਨਹੀਂ ਕੀ ਆਪਾਂ ਜ਼ਬਾਨ ਫੜ ਲਾਂਗੇ, ਕੁਛ ਹੀ ਕਹੀ ਜਾਵੇ।
ਨਹੀਂ ਇਹਨੇ ਕਰਾਇਆ ਤੀਜਾ ਬੰਝ ਤਾਂ। ਹਾਂ,
ਬੇਬੇ, ਜਵਾਨ ਤਾਂ ਤੁਹਾਡੀ ਦੋਵਾਂ ਦੀ ਚੱਜ ਦੀ ਨਹੀਂ ਹੈਗੀ, ਘੱਟ ਤਾਂ ਕੋਈ ਨਹੀਂ ਕਹੀ ਤਾਂ ਕਿ ਇੱਕ ਦੂਜੀ ਨੂੰ ਕੁਛ ਮਰਜ਼ੀ ਜਾਓ ਤੁਸੀਂ।
ਕੁੜੇ ਪੁੱਤ, ਐਡੀ ਤਾਂ ਗੱਲ ਹੀ ਨਹੀਂ ਸੀ, ਜਿਹੜੀਆਂ ਹੁਣ ਹੋ ਗਈਆਂ ਉਹ ਗੱਲਾਂ ਨਹੀਂ ਸੀਗੀਆਂ। ਅਸੀਂ ਤਾਂ ਜਾਂ ਆਪਸ ਨੇ ਹੋ ਜਾਂਦੀਆਂ, ਲੜ ਪੈਂਦੀਆਂ ਸੀ, ਉਹ ਜਿਹੀਆਂ ਹੋ ਜਾਂਦੀਆਂ ਸੀ। ਆ ਜਿਹੜਾ ਨਵਾਂ ਬੰਜ ਕੱਢ ਲਿਆ, ਹੁਣ ਦੇਖ ਲੈ ਅੱਜ ਕੀ ਕਰਿਆ ਸਾਡੇ ਨਾਲ।
ਆਹੋ, ਮੈਂ ਤੂੰ ਕਢਾਇਆ ਹੈ, ਤੈਨੂੰ ਤਾਂ ਕਹੀ ਜਾਂਦੀ ਮੈਂ ਤੂੰ ਕਰਿਆ ਸਾਰਾ ਕੁਝ ਇਹ।
ਕੁੜੇ ਮੇਰਾ ਕਰਕੇ ਨਹੀਂ ਕੱਢਿਆ, ਤੇਰਾ ਕਰਕੇ ਕੱਢਿਆ ਇਹ।
ਮੇਰਾ ਕਰਕੇ ਨਹੀਂ ਕੱਢਿਆ।
ਉਹ ਕਾਹਦੇ ਵਾਸਤੇ, ਉਹ ਕਿਉਂ ਜਲੂਸ ਕਰਦੀਆਂ ਹੁਣ? ਹੁਣ ਇਹਨੂੰ ਇਸ ਪਿੱਛੇ ਕਲੇਸ਼ ਪਾਈ ਜਾਉਂਗੀਆਂ ਕਿ ਇਹਦਾ ਹੱਲ ਵੀ ਕਰੋਗੀਆਂ ਕੋਈ?
ਹੱਲ ਕੀ ਕਰਾਂਗੇ ਤੈਨੂੰ ਦੱਸਿਆ ਨਹੀਂ, ਉਹ ਸਾਰੇ ਪਿੰਡ ਚ ਘੁਮਾ ਲਿਆ ਉਹਨੂੰ ਲੈ ਕੇ।
ਆਹੋ ਘੁਮਾ ਲੈ ਤੁਸੀਂ, ਪਹਿਲਾਂ ਤੁਸੀਂ ਨਹੀਂ ਘੁੰਮਦੀਆਂ ਸੀ, ਹੁਣ ਉਹਨੂੰ ਘੁਮਾਉਂਦੇ ਫਿਰਦੇ ਆ। ਤੁਹਾਡਾ ਤਾਂ ਆਹੀ ਕੰਜਰ ਕੁੱਤਾ ਹੈ।
ਅੱਜ ਘਰੇ ਆ ਜਾਂਦੇ ਉਹਨਾਂ ਨੂੰ, ਕਰਦੇ ਆ ਭੈਣੇ ਦੋ ਹੱਥ, ਐ ਨਹੀਂ ਲੋਟ ਆਉਂਦੀ ਕਹਾਣੀ।
ਨਾ ਗੱਲ ਕਰਕੇ ਹਟਾਂਗੇ, ਆਈ ਨੀ ਆਪਾਂ ਬਹਿੰਦੇ ਆ ਚੁੱਪ।
ਹਾਂ, ਐ ਕਹਾਣੀ ਕਿਵੇਂ ਲੋਟ ਆਊਗੀ?
ਹਾਂ, ਇਹਨੇ ਤਾਂ ਸ਼ਰਮ ਲਾ ਲਈ।
ਪੈਣ ਪੱਚਰ ਕੇ ਉੱਡ ਗਿਆ ਲੈ, ਜਮਾ ਨਵੀਂ ਜੋੜੀ ਬਣਦੀ ਐ।
ਨਹੀਂ ਸ਼ਰਮ ਲਾ ਲਈ ਇਹਨੇ ਤਾਂ ਚੌਰੇ ਨੇ। ਆਏ ਹੱਥ ਤੇ ਹੱਥ ਧਰ ਕੇ ਬੈਠਾਂਗੇ, ਆਪਣਾ ਕਿਵੇਂ ਟਾਈਮ ਪਾਸ ਹੋਊਗਾ?
ਅੱਜ ਨਾ ਘਰੇ ਆ ਜਾਂਦੇ, ਜਾਂ ਫਿਰ ਉਹ ਨਹੀਂ ਤੇ ਜਾਂ ਮੈਂ ਨਹੀਂ।
ਠੀਕ ਆ, ਆਪਾਂ ਕਰਕੇ ਹੀ ਹਟਾਂਗੇ ਇੱਕ ਪਾਸਾ।
ਅੱਜ ਇੱਕ ਪਾਸਾ ਕਰ ਦੂੰ। ਠੀਕ ਐ,
ਚੱਲ ਦੇਖਦੇ ਹਾਂ ਉਹ ਆ ਗਏ ਕਿ ਨਾ।
ਚੱਲ ਦੇਖੀਏ ਉਧਰ।
ਆ ਜਾ। ਉਹਨਾਂ ਨੇ ਕੁੰਡਾ ਕਿਵੇਂ ਲਾਇਆ ਸੀ ਆਪਾਂ ਨੂੰ?
ਲੈ ਹਰਪ੍ਰੀਤ, ਚਾਹ ਨੂੰ ਬੋਲ ਮਾਰਿਆ ਸੀ, ਚਾਹ ਪੀ ਕੇ। ਨਾਲੇ ਮੇਰੀ ਗੱਲ ਸੁਣ, ਲਾਡੀ ਕਿੱਧਰ ਗਿਆ? ਉਹ ਦਿਖਦਾ ਹੀ ਨਹੀਂ ਸਵੇਰ ਦਾ।
ਪਤਾ ਨਹੀਂ ਭਾਬੀ, ਕਿਸੇ ਫਰੈਂਡ ਦਾ ਫੋਨ ਆਇਆ ਸੀਗਾ, ਉਹਨਾਂ ਕੋਲ ਗਏ ਨੇ।
ਅੱਛਾ, ਫਰੈਂਡ ਦਾ ਫੋਨ ਆਇਆ। ਪਹਿਲਾਂ ਮੈਂ ਸੋਚਿਆ ਨਹੀਂ ਸੀ ਕਿਤੇ ਇੱਥੇ ਪਿੰਡ 'ਚ ਵਾ ਗਿਆ ਤਾਂ ਤੂੰ ਖੇਡਣਾ ਤੇ ਤਾਂ ਕਰਕੇ।
ਅੱਛਾ।
ਨਹੀਂ ਮੇਰੀ ਗੱਲ ਸੁਣ ਹਰਪ੍ਰੀਤ, ਭਾਈ ਮੈਨੂੰ ਤਾਂ ਬਾਹਲੀ ਸ਼ਰਮ ਆਈ ਜਾਂਦੀ ਆ, ਲਾਡੀ ਕੀ ਸੋਚਦਾ ਹੋਊਗਾ ਵੀ ਇਹਨਾਂ ਦੇ ਘਰ 'ਚ ਆਹ ਕੁਛ ਚੱਲਦਾ ਹੈ।
ਹੋਰ ਭਾਬੀ, ਮੈਨੂੰ ਤਾਂ ਆਪ ਬਾਹਲੀ ਸ਼ਰਮ ਆਉਂਦੀ ਆ, ਮੈਨੂੰ ਤਾਂ ਇਹ ਲੱਗਿਆ ਰਹਿੰਦਾ ਕੱਲ ਨੂੰ ਮੈਨੂੰ ਤਾਨੇ ਮਿਹਣੇ ਨਾ ਦੇਈ ਜਾਵੇ।
ਲੈ ਦੇ ਹੀ ਜਾਵੇ ਦੀ ਕਿਹੜੀ ਗੱਲ ਹੈ, ਦਿਆ ਕਰੂਗਾ। ਹੁਣ ਆਪਣੇ ਘਰ 'ਚ ਕੰਜਰਖਾਨਾ ਥੋੜਾ ਹੁੰਦਾ? ਆਹ ਦੇਖ ਲੈ, ਪਹਿਲਾਂ ਦੋ ਦੋ ਸੀਗੀਆਂ, ਆਹ ਤੀਜੀ ਇੱਕ ਹੋਰ ਲਿਆਂਦੀ।
ਹੋਰ ਭਾਬੀ।
ਲਾਹੌਰ ਹੁਣ ਹਰਪ੍ਰੀਤ ਤਾਨੇ ਮਿਹਣੇ ਤਾਂ ਦਿਆ ਹੀ ਕਰੂ ਅਗਲਾ, ਹੁਣ ਉਹਦੇ ਹੁੰਦੇ ਦੇਖ ਲੈ ਇੰਨਾ ਕੁਝ ਹੁੰਦਾ ਆਪਣੇ ਘਰ ਦੇ ਵਿੱਚ। ਨਾਲੇ ਮੈਨੂੰ ਤਾਂ ਸਮਝ ਹੀ ਨਹੀਂ ਆਉਂਦੀ ਬਾਪੂ ਜੀ ਕਰੀ ਕੀ ਜਾਂਦੇ ਐ।
ਹੋਰ ਭਾਬੀ, ਪਹਿਲਾਂ ਦੋ ਸੀ, ਆ ਤੀਸਰੀ ਹੋਰ ਲਿਆਏ ਆ। ਮੈਨੂੰ ਤਾਂ ਊਂ ਹੀ ਡਰ ਲੱਗਦਾ ਜਦੋਂ ਐਂ ਝਾਕਦੀ ਆ ਮੇਰੇ ਕਣੀ।
ਹੋਰ ਪਤਾ ਨਹੀਂ ਕਿਹੋ ਜੀ ਹੈ, ਕਿਹੋ ਜੀ ਨਾ, ਨਾ ਕਿਸੇ ਨੂੰ ਬੁਲਾਵੇ ਨਾ ਚਲਾਵੇ, ਜਦੋਂ ਵੇਖੋ ਐਂ ਦੇਖਦੀ ਆ ਅਗਲੇ ਕਨੀ ਅੱਖਾਂ ਕੱਢ ਕੱਢ ਕੇ।
ਅੱਖਾਂ ਕੱਢ ਕੱਢ ਕੇ ਦੇਖੀ ਜਾਊਗੀ, ਨਾ ਕੋਈ ਕੰਮ ਕਰੇ।
ਮੈਨੂੰ ਤਾਂ ਆ ਕੰਮ ਕਰੂ ਮਾਰ ਕੇ ਸਵਾਹ। ਮੈਨੂੰ ਤਾਂ ਆਪ ਨਹੀਂ ਇਹ ਪਤਾ ਲੱਗਦਾ ਵੀ ਬਾਪੂ ਜੀ ਐਂ ਕਾਹਤੋਂ ਕਰ ਰਹੇ ਆ। ਅੱਗੇ ਘੱਟੋ ਘੱਟ ਮੇਰੇ ਨਾਲ ਤਾਂ ਗੱਲਬਾਤ ਸਹੀ ਕਰਦੇ, ਬਾਪੂ ਜੀ ਤਾਂ ਹੁਣ ਮੈਨੂੰ ਵੀ ਨਹੀਂ ਸਹੀ ਤਰ੍ਹਾਂ ਬੁਲਾਉਂਦੇ।
ਹਾਂ, ਬੁਲਾਉਂਦੇ ਨਹੀਂ ਬਾਪੂ, ਪਾਸਾ ਵੱਟ ਕੇ ਲੰਘ ਜਾਂਦੇ ਕੋਲ ਦੀ।
ਪਤਾ ਨਹੀਂ ਇਹੋ ਜਿਹਾ ਕੀ ਸਿਰ ਚ ਪਾਇਆ ਇਹਨੇ ਮੈਸ ਜੀ ਨੇ।
ਹੋਰ ਭਾਬੀ, ਮੈਨੂੰ ਤਾਂ ਮੇਰੀ ਸੱਸ ਤੋਂ ਸ਼ਰਮ ਆਉਂਦੀ ਆ, ਉਹਦਾ ਕੀ ਪਤਾ ਕਿੱਥੇ ਕਿੱਥੇ ਦੱਸੂਗੀ।
ਅੱਛਾ, ਨਾ ਲਾਡੀ ਨੇ ਦੱਸਤਾ ਉਹਦੀ ਮੰਮੀ ਨੂੰ?
ਹੋਰ ਭਾਬੀ, ਦੱਸਤਾ, ਫੋਨ ਆਇਆ ਸੀਗਾ।
ਓਹੋ, ਪਰ ਇਹ ਵੀ ਕੀ ਕਰੇ ਭਾਈ, ਇਹੋ ਜਿਹੀਆਂ ਗੱਲਾਂ ਕਿਹੜਾ ਲੁਕਣ ਵਾਲੀਆਂ ਹੁੰਦੀਆਂ, ਕਿੱਥੇ ਲੁਕੋ ਕੇ ਰੱਖ ਲਈਏ। ਸਾਰੇ ਪਿੰਡ 'ਚ ਤੇ ਸਾਰੇ ਰਿਸ਼ਤੇਦਾਰਾਂ 'ਚ ਤਾਂ ਢੋਲ ਵੱਜੇ ਪਏ, ਜਨਾਨੀ ਲੈ ਆਇਆ, ਤੀਜੀ ਜਨਾਨੀ ਲੈ ਆਇਆ।
ਇਹ ਤਾਂ ਹੈ ਭਾਬੀ, ਫਿਰ ਮਾੜਾ ਮੋਟਾ ਸੋਚਣਾ ਤਾਂ ਸੀਗਾ।
ਮੈਨੂੰ ਤਾਂ ਆਪ ਨਹੀਂ ਸਮਝ ਆ ਰਹੀ ਇਸ ਗੱਲ ਦੀ ਵੀ ਕੀ ਕੀਤਾ ਜਾਵੇ, ਬਾਪੂ ਜੀ ਨੇ ਕਿਉਂ ਕੀਤਾ ਐਵੇਂ।
ਹੋਰ ਭਾਬੀ, ਨਾ ਬਾਪੂ ਜੀ ਗੱਲ ਕਰਨ ਚੱਜ ਨਾਲ, ਬੋਲਦੇ ਨਹੀਂ।
ਬੋਲਦੇ ਤਾਂ ਮੇਰੇ ਨਾਲ ਨਹੀਂ, ਅੱਗੇ ਮੇਰੇ ਪੁੱਛੇ ਬਿਨਾ ਕੋਈ ਗੱਲ ਨਹੀਂ ਕਰਦੇ ਸੀ।
ਓਹੋ ਭਾਬੀ, ਕਿਉਂ ਫਿਕਰ ਕਰਦੀ ਆ? ਜਦੋਂ ਬਾਪੂ ਜੀ ਨੂੰ ਨੀ ਸ਼ਰਮ, ਫਿਰ ਆਪਾਂ ਨੂੰ ਕੀ? ਚੱਲ ਆ ਜਾ, ਰੈਸਟ ਕਰ ਲੈ।